ਮੈਂ ਹਾਂ ਸਰਵਣ ਸਿੰਘ ਘੁਮਾਣ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪਵਨ ਤ੍ਰੇਨ, ਜਿਨ੍ਹਾਂ ਦਾ ਪੱਤਰਕਾਰੀ ਖੇਤਰ ਦੇ ਵਿੱਚ ਕੋਈ ਤੀਹ ਪੈਂਤੀ ਸਾਲ ਦਾ ਤਜਰਬਾ। ਤ੍ਰੇਨ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਗੰਭੀਰ ਆਰੋਪ ਲਾਏ ਗਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਪਵਨ ਤ੍ਰੇਨ। ਗੱਲ ਇਹ ਹੈ ਜੀ, ਇਲਜ਼ਾਮ ਲਾਉਣੇ ਕਿਸੇ ਤੇ ਤੇ ਉਹ ਸਾਬਤ ਕਰਨੇ ਬੜੇ ਔਖੇ ਨੇ, ਪਰ ਇਹ ਕਥਿਤ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਪੱਤਰਕਾਰ ਆ, ਰਮੇਸ਼ ਬਹਿਲ, ਜੋ ਆਪਣੇ ਆਪ ਨੂੰ ਪੱਤਰਕਾਰ ਕਹਿੰਦਾ ਹੈ, ਇਹਦੇ ਵੱਲੋਂ ਮੇਰੇ ਤੇ ਇਲਜ਼ਾਮ ਲਗਾਏ ਗਏ ਹਨ ਕਿ ਇਹ ਮੈਂ ਇਹਦੇ ਖਿਲਾਫ ਚੱਲਦਾ ਹਾਂ ਜਾਂ ਇਹਦੇ ਖਿਲਾਫ ਗਲਤ ਪੋਸਟਾਂ ਪਾਉਂਦਾ ਹਾਂ, ਜਿਹਨੂੰ ਮੈਂ ਅੱਜ ਮੀਡੀਆ ਸਾਹਮਣੇ ਆਣ ਕੇ ਇਹ ਆਪਣਾ ਪੱਖ ਪੇਸ਼ ਕਰਨਾ ਚਾਹੁੰਦਾ ਹਾਂ। ਮੈਂ ਇਸ ਨੂੰ ਅਗਰ ਗਲਤ ਆਖਦਾ ਹਾਂ ਤਾਂ ਇਹ ਇੱਕ ਸੌ ਇੱਕ ਪਰਸੈਂਟ ਗਲਤ ਇਨਸਾਨ ਹੈ। ਗੱਲ ਅੱਜ ਦੀ ਨਹੀਂ, ਜਦੋਂ ਇਹ ਸ਼ੁਰੂ ਦੇ ਵਿੱਚ ਬਟਾਲੇ ਦੇ ਵਿੱਚ ਐਂਟਰ ਹੋਇਆ ਸੀ, ਇਹ ਵੀਹ ਸੌ ਵੀਹ ਸੰਨ ਦੀ ਗੱਲ ਹੈ। ਵੀਹ ਸੌ ਵੀਹ ਦੇ ਵਿੱਚ ਇਹ ਇੱਕ ਹੋਟਲ ਦੇ ਵਿੱਚ ਬਹਿਰਾ ਲੱਗ ਕੇ ਆਇਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਦੇ ਨਾਲ ਇਹ ਫੁੱਲੀਆਂ ਫੱਲੀਆਂ ਪਾ ਕੇ ਉਹਨਾਂ ਦੇ ਕੋਲੋਂ ਤੇ ਉਹਦਾ ਇੰਚਾਰਜ ਬਣ ਗਿਆ। ਇੰਚਾਰਜ ਬਣਨ ਵੇਲੇ ਤੋਂ ਬਾਅਦ ਇਹਨੇ ਉੱਥੇ ਜਿਹੜਾ ਤੰਦੂਰ 'ਚ ਰੋਟੀਆਂ ਵਗੈਰਾ ਲਾਉਂਦਾ ਸੀ, ਉਹ ਬਾਹਰ ਦਾ ਹੀ, ਸ਼ਾਇਦ ਕੇਰਲਾ ਜਾਂ ਕਿਤੋਂ ਯੂਪੀ ਸਾਈਡ ਦਾ, ਇਹਦੇ ਬਾਰੇ ਮੈਨੂੰ ਬਹੁਤਾ ਨਹੀਂ ਪਤਾ, ਪਰ ਉਹਦਾ ਇਹਨੇ ਪੰਤਾਲੀ ਹਜ਼ਾਰ ਰੁਪਈਆ ਜਿਹੜਾ ਉਹਦੀ ਤਨਖਾਹ ਸੀ ਨਾ, ਉਹ ਇਹ ਦਿੰਦਾ ਨਹੀਂ ਸੀ। ਉਹਦੇ ਵਿਚਾਰੇ ਦੇ ਘਰ ਉਹਨਾਂ ਦਿਨਾਂ 'ਚ ਸ਼ਾਇਦ ਕਰੋਨਾ ਵੀ ਆ ਕੇ ਹਟਿਆ ਸੀ ਤੇ ਉਹਦੇ ਘਰ ਖਾਣ ਦੇ ਲਾਲੇ ਪਏ ਸੀ, ਇਹ ਪੈਸੇ ਨਹੀਂ ਸੀ ਦਿੰਦਾ। ਉਹ ਡੌਲਾ ਨੰਗਲ ਮਹੱਲੇ 'ਚ ਰਹਿੰਦਾ ਸੀ। ਉਹਨੇ ਆਪਣੇ ਬੱਚੇ, ਛੋਟੇ ਛੋਟੇ ਬੱਚਿਆਂ ਨੂੰ ਪ੍ਰੋਗਰਾਮ ਬਣਾ ਲਿਆ ਕਿ ਯਾਰ ਦੇ ਕੇ ਤੇ ਆ ਮੈਂ ਫਾਂਸੀ ਲੈ ਲੈਣੀ। ਜਦੋਂ ਸਾਨੂੰ ਇਹ ਗੱਲ ਦਾ ਪਤਾ ਲੱਗਾ ਮਹੱਲੇ ਵਾਲਿਆਂ ਕੋ ਤੇ ਛੋਟਾ ਬ੍ਰਦਰ ਵਿਜੇ ਤ੍ਰੇਨ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ, ਵਿਜੇ ਤ੍ਰੇਨ ਉਹ ਜਾ ਕੇ ਤੇ ਉਹਨੇ ਉਹਨਾਂ ਦੇ ਬੰਦਿਆਂ ਨੂੰ ਕਿਹਾ ਕਿ ਅਸੀਂ ਤੁਹਾਡੇ ਪੈਸੇ ਦਵਾਵਾਂਗੇ, ਅਸੀਂ ਲੋਕਲ ਬੰਦੇ ਆ, ਅਸੀਂ ਇਹੋ ਜਿਹਾ ਕੰਮ ਨਹੀਂ ਹੋਣ ਦਿੰਦੇ। ਉਹਨੇ ਜਦੋਂ ਇਹਨੂੰ ਬਹਿਲ ਨੂੰ ਜਾ ਕੇ ਕਿਹਾ ਕਿ ਤੂੰ ਬਾਹਰੋਂ ਆਇਆ ਵਾ, ਤੂੰ ਵੀ ਬਟਾਲੇ ਦਾ ਨਹੀਂ ਰਹਿਣ ਵਾਲਾ, ਪਰ ਇਦਾਂ ਦੀ ਧੱਕੇਸ਼ਾਹੀ ਕਿਸੇ ਗਰੀਬ ਬੰਦੇ ਨਾਲ ਨਾ ਕਰ। ਇਹਨੇ ਉਹਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ, ਜਿਹਦੇ ਕਰਕੇ ਉਹਨੇ ਉੱਥੇ ਹੀ ਆਪਣੇ ਸਾਥੀ ਪੱਚੀ ਤੀਹ ਨਾਲ ਲੈ ਕੇ ਤੇ ਦਰੀ ਵਿਛਾ ਲਈ, ਜਿੱਥੇ ਜਦੋਂ ਪਬਲਿਕ ਇਕੱਠੀ ਹੋਈ ਤੇ ਇਹਦੇ ਜਿਹੜੇ ਮਾਲਕ ਸੀ ਉਹ ਬਹੁਤ ਇੱਜ਼ਤਦਾਰ ਇਨਸਾਨ ਸਨ ਬਟਾਲੇ ਦੇ, ਅਜੇ ਵੀ ਹਨ, ਬਹੁਤ ਇੱਜ਼ਤ ਰੱਖੀ ਉਹਨਾਂ ਨੇ, ਕਮਾਈ ਹੈ। ਉਹਨਾਂ ਨੇ ਪੰਤਾਲੀ ਹਜ਼ਾਰ ਰੁਪਈਆ ਆਪਣੀ ਜੇਬ ਦੇ ਵਿੱਚੋਂ ਇਹਨੂੰ ਦਿੱਤਾ ਕਿ ਇਹਨਾਂ ਨੂੰ ਦੇ ਕੇ ਅਸੀਂ ਤੇਰੇ ਹਿਸਾਬ ਚੋਂ ਕੱਟ ਲਾਂਗੇ ਤੇ ਤੂੰ ਇਹਨਾਂ ਨੂੰ ਪੈਸੇ ਜਿਹੜੇ ਨੇ ਉਹ ਦੇ ਦੇ। ਉਹ ਪੈਸੇ ਇਹਨੇ ਸਾਰਿਆਂ ਕੋਲੋਂ ਗਲਤੀ ਮੰਨ ਕੇ, ਆਪਣਾ ਸੌਰੀ ਫੀਲ ਕਰਕੇ ਤੇ ਉਸ ਬੰਦੇ ਨੂੰ ਪੈਸੇ ਜਿਹੜੇ ਨੇ ਪਬਲਿਕ ਦੇ ਸਾਹਮਣੇ ਦਿੱਤੇ।
ਜਿਹਦੇ ਤੋਂ ਕਰੀਬ ਦੋ ਮਹੀਨੇ ਬਾਅਦ ਇਹ ਮੈਨੂੰ ਮਿਲਿਆ ਸ਼ਾਸਤਰੀ ਨਗਰ। ਉੱਥੇ ਇਹਨੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਵੱਡੇ ਭਰਾ ਹੋ, ਪਿਓਆਂ ਬਜਾਓ, ਤੇ ਤੁਹਾਡੇ ਬ੍ਰਦਰ ਨੇ ਛੱਬੀ ਸੌ ਰੁਪਈਆ ਮੇਰੇ ਕੋਲੋਂ ਵੱਧ ਦਵਾਤਾ। ਮੈਂ ਕਿਹਾ ਕਿ ਛੱਬੀ ਸੌ ਰੁਪਈਆ ਕੋਈ ਐਡੀ ਲੰਮੀ ਚੌੜੀ ਰਕਮ ਨਹੀਂ, ਤੂੰ ਮੇਰੇ ਕੋਲ ਹੁਣੇ ਲੈ ਲੈ। ਇਹ ਕਹਿੰਦਾ, ਨਹੀਂ, ਮੈਂ ਤੁਹਾਡੇ ਕੋਲ ਇਦਾਂ ਨਹੀਂ ਲੈਣਾ, ਬਹਿ ਕੇ ਹਿਸਾਬ ਕਰਕੇ ਤੇ ਲਾਂਗਾ, ਜਦ ਕਿ ਬਾਅਦ ਤੇ ਮੈਨੂੰ ਨਹੀਂ ਮਿਲਿਆ। ਪਰ ਮੈਂ ਇੱਥੇ ਇਹ ਸਾਬਤ ਕਰਨਾ ਚਾਹੁੰਦਾ ਹਾਂ ਕਿ ਜਿਹੜਾ ਬੰਦਾ ਵੀਹ ਸੌ ਵੀਹ ਸਨ ਦੇ ਵਿੱਚ ਛੱਬੀ ਸੌ ਰੁਪਈਏ ਪਿੱਛੇ ਇਹ ਕਹਿਣ ਡਿਆ ਵਾ, ਮੈਨੂੰ ਨਾਲ ਇਹਨੇ ਉਸ ਵੇਲੇ ਇਹ ਵੀ ਕਿਹਾ ਕਿ ਮੈਂ ਤੁਹਾਡੇ ਬ੍ਰਦਰ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲਾਂਗਾ, ਉਹਨੇ ਮੇਰੇ ਖਿਲਾਫ ਚੱਲਿਆ ਵਾ, ਮੈਂ ਇਹਨੂੰ ਕਦੀ ਮਾਫ ਨਹੀਂ ਕਰਾਂਗਾ, ਜਦੋਂ ਮੇਰਾ ਜ਼ੋਰ ਪਿਆ ਤੇ ਮੈਂ ਇਹਦੇ ਕੋਲ ਬਦਲਾ ਲਾਂਗਾ। ਮੈਂ ਕਿਹਾ ਜਦੋਂ ਉਹਦੇ 'ਚ ਕੋਈ ਗਲਤੀ ਹੋਏਗੀ ਤੇ ਬਦਲਾ ਲਏਗਾ ਨਾ, ਜਦੋਂ ਕੋਈ ਪ੍ਰੋਬਲਮ ਆਏਗੀ। ਠੀਕ ਹੈ ਜੀ, ਉਹ ਵੀ ਗੱਲ ਮੁੱਕੀ। ਮੈਂ ਉੱਥੇ ਇਹ ਗੱਲ ਸਾਬਤ ਕਰਨੀ ਚਾਹੁੰਦਾ, ਦੱਸਣੀ ਚਾਹੁੰਦਾ ਪਬਲਿਕ ਨੂੰ ਕਿ ਜਿਹੜਾ ਬੰਦਾ ਵੀਹ ਸੌ ਵੀਹ ਦੇ ਵਿੱਚ ਸੰਨ ਦੇ ਵਿੱਚ ਪੰਦਰਾਂ ਸੋਲਾਂ ਸੌ ਰੁਪਈਏ ਪਿੱਛੇ ਜਾਂ ਛੱਬੀ ਸਤਾਈ ਸੌ ਰੁਪਈਏ ਪਿੱਛੇ ਇੱਥੋਂ ਤੱਕ ਫਾਹ ਲੈਣ ਡਿਆ, ਉਹ ਬੰਦੇ ਦੇ ਕੋਲ ਉਸ ਵੇਲੇ ਕੋਈ ਪੈਸਾ ਨਹੀਂ। ਅੱਜ ਉਹ ਬੰਦਾ ਲਗਜ਼ਰੀ ਗੱਡੀਆਂ 'ਚ ਘੁੰਮਦਾ ਹੈ, ਟਾਪੋ ਟਾਪ ਬੂਟ ਪਾਉਂਦਾ ਹੈ, ਕੱਪੜੇ ਪਾਉਂਦਾ ਹੈ, ਸਟੈਂਡਰਡ ਦੇ ਬੂਟ ਪਾਉਂਦਾ ਹੈ, ਇੱਕ ਲਗਜ਼ਰੀ ਲਾਈਫ ਜੀ ਰਿਹਾ ਹੈ। ਇੱਕ ਸੱਤ ਅੱਠ ਹਜ਼ਾਰ ਰੁਪਏ ਦਾ ਆਫਿਸ ਖੋਲ੍ਹਿਆ, ਏਸੀ ਲਗਾਇਆ ਹੈ, ਦੋ ਮੁਲਾਜ਼ਮ ਰੱਖੇ ਨੇ, ਇੱਕ ਲੜਕੀ ਵੀ ਲੱਗੀ, ਇੱਕ ਲੜਕਾ ਵੀ ਲੱਗਾ। ਇੰਨਾ ਜ਼ਿਆਦਾ ਖਲਗਗਨ ਚਲਾਉਣ ਵਾਲਾ, ਜਿਹਦਾ ਕਿ ਕਾਰੋਬਾਰ ਇੱਕ ਨਵੇਂ ਪੈਸੇ ਦਾ ਕਾਰੋਬਾਰ ਨਹੀਂ, ਉਹਨੂੰ ਕਮਾਈ ਇੱਕ ਰੁਪਈਏ ਦੀ ਨਹੀਂ, ਇਹ ਸਾਰਾ ਕੁਝ ਉਹਦੇ ਲਈ ਕਿੱਥੋਂ ਆ ਰਿਹਾ? ਕੀ ਇਹ ਬਟਾਲੇ ਦੇ ਲੋਕ ਨਹੀਂ ਜਾਣਦੇ ਕਿ ਇਹਦੇ ਵਾਸਤੇ ਕੋਈ ਨਾ ਕੋਈ ਜਾਇਜ਼ ਨਜਾਇਜ਼ ਤਰੀਕੇ ਨਾਲ ਕਮਾਈ ਕਰਨ ਦੇ ਉਹਨੇ ਸਾਧਨ ਬਣਾਏ ਨੇ, ਜਿਹਦੇ ਵਿੱਚ ਉਹ ਲੋਕਾਂ ਨੂੰ ਬਲੈਕਮੇਲ ਕਰਦਾ, ਵੱਡੇ ਤੌਰ ਤੇ ਬਲੈਕਮੇਲ ਕਰਦਾ, ਵੱਡੀਆਂ ਵੱਡੀਆਂ ਰਕਮਾਂ ਬਣਾਉਂਦਾ। ਜਿਹੜੇ ਲੋਕ ਕੋਈ ਕਿਸੇ ਕੋਲੋਂ ਗਲਤੀ ਹੋ ਜਾਂਦੀ ਹੈ, ਇਹ ਆਪਣੇ ਸਰੀਰ ਦੇ ਉੱਤੇ ਨੇ ਸਾਰੇ ਕੈਮਰੇ ਲਾਏ ਹੁੰਦੇ ਨੇ, ਜਿਹੜੇ ਦੂਜੇ ਕੈਮਰੇ ਅੱਜ ਕੱਲ੍ਹ ਚੱਲਦੇ ਨੇ, ਇਹ ਉਹਨਾਂ ਦੇ ਨਾਲ ਰਿਕਾਰਡਿੰਗਾਂ ਕਰਕੇ ਉਹਨਾਂ ਨੂੰ ਤੇ ਬਲੈਕਮੇਲ ਕਰਦਾ। ਜਿਹਦੇ ਆ ਇਹਦੀਆਂ ਕੁਛ ਜਿਹੜੇ ਕੁਛ ਮੌਕਾ ਦੇ ਉੱਤੇ ਮੇਰੇ ਕੋਲ ਇਹਦੇ ਸਬੂਤ ਵੀ ਹਨ ਕਿ ਜਿੱਥੇ ਜਿੱਥੇ ਇਹਨੇ ਬਲੈਕਮੇਲ ਕੀਤਾ ਹੈ, ਜਿਹਦੇ ਉੱਤੇ ਇਹਨੇ ਕੋਈ ਪਰਚਾ ਆਇਆ ਹੈ, ਜਿਹਦੇ ਵਿੱਚੋਂ ਇੱਕ ਹੈ ਬੇਰਿੰਗ ਕਾਲਜੀਏਟ ਸਕੂਲ ਜਲੰਧਰ ਰੋਡ ਬਟਾਲਾ ਤੇ ਉਹਦੇ ਪ੍ਰਿੰਸੀਪਲ ਦੇ ਕੋਲੋਂ ਇਹਨੇ ਉਹਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਕੋਲੋਂ ਦੋ ਲੱਖ ਰੁਪਏ ਦੀ ਡਿਮਾਂਡ ਕੀਤੀ, ਜਿਹਨੂੰ ਉਹ ਆਪਣੀ ਲੈਂਗੁਏਜ ਦੇ ਵਿੱਚ ਦੋ ਪੇਟੀਆਂ ਕਹਿੰਦਾ ਸੀ। ਉਹਦੀ ਵੀਡੀਓ ਵਾਇਰਲ ਹੋਈ, ਪਬਲਿਕ ਦੇ ਵਿੱਚ ਥੂ ਥੂ ਹੋਈ। ਉਹਦੇ ਤੋਂ ਬਾਅਦ ਇਹਦੇ ਤੇ ਪਰਚਾ ਹੋਇਆ, ਇਹਦੇ ਦੋ ਸਾਥੀ ਵੀ ਨਾਲ ਨੇ, ਜਿਹਦਾ ਕਿ ਅੱਜ ਤੱਕ ਪਰਚਾ ਚੱਲਣ ਡਿਆ, ਅਦਾਲਤ ਦੇ ਵਿੱਚ ਚੱਲਣ ਡਿਆ, ਜਿਹਦੇ ਵਿੱਚ ਇਹਨੇ ਜ਼ਮਾਨਤ ਵੀ ਕਰਾਈ। ਇਹਦੇ
ਇਦਾਂ ਦੇ ਹੋਰ ਵੀ ਕਾਫੀ ਤ੍ਰੇਹਨ ਸਾਹਿਬ ਕੇਸ ਹੈਗੇ ਆ ਜਿਨ੍ਹਾਂ ਦੇ ਵਿੱਚ ਇਹ ਬਲੈਕਮੇਲ ਕਰਦਾ ਵਾ ਤੇ ਅਹ, ਮੋਟੀਆਂ ਰਕਮਾਂ ਵਸੂਲ ਕਰਦਾ ਵਾ। ਤੇ ਜਦੋਂ ਮੰਨ ਲਓ ਕੋਈ ਆਦਮੀ ਜਿਹੜਾ ਉਹ ਅਹ, ਪੁਲਿਸ ਜਿਹੜੇ ਆਫੀਸਰ ਰੈਂਕ ਦੇ ਕੁਝ ਹੈਗੇ ਆ, ਜਿਹੜੇ ਅਧਿਕਾਰੀ ਹੈਗੇ ਆ, ਉਹਨਾਂ ਤੇ ਝੂਠੇ ਮੁਕੱਦਮੇ ਪਾ ਕੇ ਤੇ ਉਹਨਾਂ ਕੋਲ ਡਰਾ ਕੇ ਪੈਸੇ ਵੀ ਵਸੂਲ ਕਰਦਾ। ਇਸ ਤਰ੍ਹਾਂ ਦੀ ਇਹਦੀ ਨੇਚਰ ਲੱਗਦੀ ਆ, ਜਿਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਗੈਂਗਵਾਰ ਅੱਜ ਜਿਹੜਾ ਗੈਂਗਵਾਰ ਆ, ਜਿਸ ਤਰੀਕੇ ਦੇ ਨਾਲ ਗੈਂਗ ਜਿਹੜੇ ਆ ਉਹ ਕੀ ਕਰਦੇ ਆ ਵੀ ਫਿਰੌਤੀ ਮੰਗਣ ਵਾਸਤੇ ਤੇ ਉਹ ਗੋਲੀ ਚਲਾ ਦਿੰਦੇ ਆ, ਡਰਾਉਂਦੇ ਆ।
ਸਾਡੇ ਇੱਕ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਹਾਂ।
ਇੱਕ ਦੂਸਰੇ ਤਰ੍ਹਾਂ ਦਾ ਇਹ ਗੈਂਗਸਟਰ ਆ ਜਿਹਨੇ ਆਪਣੀ ਦੁਕਾਨ ਪਾ ਕੇ ਉੱਥੇ ਲੋਕਾਂ ਨੂੰ ਬਲੈਕਮੇਲ ਕਰਦੇ ਲੱਖਾਂ ਰੁਪਈਆ ਇਕੱਠੇ ਕਰ ਰਿਹਾ। ਅਜਿਹੀ ਧਾਰਨਾ ਇੱਕ ਪਟਵਾਰੀ ਦੀ ਵੀ ਹੈਗੀ ਆ।
ਪਟਵਾਰੀ ਸਾਹਿਬ ਇੱਕ ਹੈਗੇ ਨੇ ਬਲਵਿੰਦਰ ਸਿੰਘ ਪਟਵਾਰੀ, ਉਹਨਾਂ ਦੇ ਦਫ਼ਤਰ 'ਚ ਗਿਆ, ਆਪਣੇ ਇੱਕ ਬੰਦੇ ਨੂੰ ਨਾਲ ਲੈ ਗਿਆ। ਦੂਰੋਂ ਦੂਰੋਂ ਹੀ ਇਹਨਾਂ ਆਪਸ 'ਚ ਚਾਰ ਹਜ਼ਾਰ ਰੁਪਈਆ ਵਟਾ ਲਿਆ। ਤੀਜਾ ਬੰਦਾ ਇਹਨਾਂ ਦੀ ਮੂਵੀ ਬਣਾ ਰਿਹਾ ਸੀ। ਨਾ ਪਟਵਾਰੀ ਨੂੰ ਪਤਾ, ਨਾ ਕਿਸੇ ਗੱਲ ਦਾ, ਇਨਕੁਆਰੀ ਦੇ ਵਿੱਚ ਵੀ ਨਹੀਂ ਇਹ ਗੱਲ ਆਈ ਕਿ ਪਟਵਾਰੀ ਨੂੰ ਇਹਨਾਂ ਦੇ ਪੈਸਿਆਂ ਦਾ ਲੈਣ ਦੇਣ ਵੀ ਨਹੀਂ ਪਤਾ। ਤੇ ਇਹਨਾਂ ਨੇ ਕਿਹਾ ਜੀ ਇਹ ਪਟਵਾਰੀ ਲਈ ਚਾਰ ਹਜ਼ਾਰ ਰੁਪਈਆ ਤੀਜਾ ਬੰਦਾ ਲੈ ਰਿਹਾ, ਜਦ ਕਿ ਉਹਨਾਂ ਬੰਦਿਆਂ ਕਰਕੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕੀਤਾ। ਬਾਅਦ ਵਿੱਚ ਜਦੋਂ ਗੱਲ ਜ਼ਿਆਦਾ ਵਧੀ, ਪਬਲਿਕ ਦੇ ਵਿੱਚ ਆਈ, ਤੇ ਮੈਂ ਇਹਨੂੰ ਇੰਨਾ ਕਿਹਾ ਵੀ ਚੱਲ ਕੋਈ ਗੱਲ ਨਹੀਂ, ਤੇਰਾ ਜੇ ਕੋਈ ਇਦਾਂ ਦੀ ਗੱਲ ਹੈ। ਇਹਨੇ ਕਿਹਾ ਕਿ ਮੇਰੀ ਭੂਆ ਦਾ ਇੱਕ ਮਕਾਨ ਹੈ, ਉਹਦੀ ਇੰਤਕਾਲ ਨਹੀਂ ਕਰਦਾ। ਜਦੋਂ ਅਸੀਂ ਪਤਾ ਲੱਗਾ ਤੇ ਇਹਦੀ ਕੋਈ ਭੂਆ ਹੀ ਹੈ ਨਹੀਂ ਬਟਾਲੇ 'ਚ, ਸਾਰਾ ਬੋਗਸ ਕੰਮ ਸੀ। ਉਹਦੇ ਬਾਵਜੂਦ ਵੀ ਮੈਂ ਤੇ ਨਹੀਂ ਉਸ ਕੇਸ 'ਚ ਆਇਆ, ਪਰ ਦੋ ਤਿੰਨ ਬੰਦੇ ਆਏ ਜਿਹੜੇ ਕਿ ਸਾਬਤ ਕਰ ਸਕਦੇ ਆ, ਜਿਨ੍ਹਾਂ ਨੂੰ ਇਹਨੇ ਪੰਜ ਲੱਖ ਰੁਪਏ ਦੀ ਪਹਿਲਾਂ ਡਿਮਾਂਡ ਕੀਤੀ। ਜਦੋਂ ਉਹਨੂੰ ਦੋ ਚਾਰ ਮਹੀਨੇ ਲੰਘ ਗਏ ਤੇ ਬਾਅਦ ਚ ਇਹਨੇ ਕਿਹਾ ਕਿ ਮੇਰਾ ਖਰਚਾ ਬਹੁਤ ਜ਼ਿਆਦਾ ਹੋ ਗਿਆ, ਮੈਂ ਹਾਈ ਕੋਰਟ ਵੀ ਗਿਆ ਵਾਂ ਤੇ ਮੈਂ ਇੰਨੇ ਪੈਸਿਆਂ 'ਚ ਸੁਲ੍ਹਾ ਨਹੀਂ ਕਰਨੀ। ਇਹਨੇ ਉਹਨਾਂ ਦੇ ਕੋਲੋਂ ਦੋ ਏਕੜ ਜ਼ਮੀਨ ਦੀ ਮੰਗ ਕੀਤੀ ਤੇ ਨਾਲ ਪੰਜ ਲੱਖ ਰੁਪਈਆ। ਜਦੋਂ ਉਹਨਾਂ ਨੇ ਇਹ ਕਿਹਾ ਕਿ ਅਸੀਂ ਇਹਨਾਂ ਨੂੰ ਇੱਕ ਰੁਪਈਆ ਦੇਣ ਨੂੰ ਤਿਆਰ ਨਹੀਂ, ਅਸੀਂ ਕਿਸੇ ਤਰ੍ਹਾਂ ਦੀ ਕੋਈ ਵੀ ਅਸੀਂ ਦੇ ਕੇ ਤੇ ਅਸੀਂ ਆਪਣੇ ਉੱਤੇ ਇਹ ਦਾਗ ਨਹੀਂ ਲਗਾਉਣਾ ਕਿ ਅਸੀਂ ਬਲੈਕਮੇਲਰ ਹਾਂ ਜਾਂ ਅਸੀਂ ਅਹ, ਰਿਸ਼ਵਤ ਲੈਂਦੇ ਹਾਂ। ਜਦੋਂ ਇੰਨੀਆਂ ਗੱਲਾਂ ਹੋਈਆਂ ਤੇ ਅੱਜ ਵੀ ਉਹ ਕੇਸ ਜਿਹੜੇ ਨੇ ਇੱਕ ਦੂਜੇ ਦੇ ਇਹਨਾਂ ਦੇ ਚੱਲਣ ਡਏ ਨੇ। ਜੋ ਕਿ
ਦੇਖੋ ਤ੍ਰੇਹਨ ਸਾਹਿਬ, ਕਿੱਡੀ ਵੱਡੀ ਗੱਲ ਆ ਕਿ ਜਦੋਂ ਇਹ ਚੀਜ਼ ਕਰਦਾ ਤੇ ਇਹ ਇਹ ਨਹੀਂ ਕਹਿੰਦਾ ਵੀ ਮੈਂ- ਮੈਂ ਮੇਰੇ ਕੇਸਾਂ ਤੇ ਖਰਚਾ ਆਇਆ, ਕਹਿੰਦਾ ਕਿ ਮੇਰੀ ਇਨਵੈਸਟਮੈਂਟ ਜਿਹੜੀ ਆ ਬਹੁਤ ਵੱਡੀ ਹੋ ਗਈ ਆ। ਯਾਨੀ ਕਿ ਇਨਵੈਸਟਮੈਂਟ ਲੋਕੀ ਜਿਹੜੇ ਆ ਪ੍ਰਾਪਰਟੀ ਖਰੀਦਣ ਵਾਸਤੇ ਜਾਂ ਹੋਰ ਕਰਦੇ ਆ, ਤੇ ਇਹ ਕੇਸਾਂ ਦੀ ਇਨਵੈਸਟਮੈਂਟ ਦੱਸਦਾ ਆਪਣੇ ਆਪ ਨੂੰ।
ਇਹ ਇਹ ਇਸੇ ਤਰ੍ਹਾਂ ਹੀ ਇੱਕ ਹੋਰ ਅਹ, ਮੌਕਾ ਵਾਕਿਆ ਹੈ ਕਿ ਕੋਈ ਬੰਦਾ ਹੀ ਉਹਨੇ ਰਜਿਸਟਰੀ ਕਰਾਈ, ਬਿਆਨਾ ਉਹਨੇ ਕੀਤਾ ਸੀ ਵੱਧ ਰਕਮ ਦਾ, ਰਜਿਸਟਰੀ ਕਰਾ ਲਈ ਘੱਟ। ਇਹਨੇ ਆਪਣਾ ਇੱਕ ਅੱਡਾ ਉੱਥੇ ਤਹਿਸੀਲ ਆਫਿਸ ਵੀ ਖੋਲ੍ਹਿਆ ਹੋਇਆ ਵਾ ਤੇ ਉਹ ਇਹਨੂੰ ਪਤਾ ਲੱਗ ਗਿਆ। ਇਹ ਉਹ ਬੰਦੇ ਦੇ ਕੋਲ ਗਿਆ, ਇਹਨੇ ਉਹਨੂੰ ਮਤਲਬ ਕਿਹਾ ਕਿ ਜਾਂ ਤੇ ਮੈਂ ਤੇਰੀ ਰਜਿਸਟਰੀ ਦੇ ਅਮ, ਉੱਥੇ ਕੈਂਸਲ ਕਰਵਾ ਦੇਣੀ ਹੈ। ਇਹਨੇ ਉਹਦੇ ਕੋਲ ਪੰਜ ਲੱਖ ਰੁਪਈਆ ਲਿਆ। ਜੋ ਬੰਦੇ ਉਹ ਇਹੋ ਜਿਹੇ ਬੰਦੇ ਨੇ, ਬੜੇ ਇੱਜ਼ਤਦਾਰ ਬੰਦੇ ਨੇ, ਉਹਨਾਂ ਨੇ ਆਖਿਆ ਦਫਾ ਕਰੋ, ਪੰਜ ਲੱਖ ਰੁਪਈਆ ਦਿਓ, ਕਿਉਂਕਿ ਸਾਡੀ ਰਜਿਸਟਰੀ ਵਾਪਸ ਕਰਾਉਣ ਦੇ ਉੱਤੇ ਬਹੁਤ ਖਰਚਾ ਹੁੰਦਾ, ਨਾਲੇ ਕੱਲ੍ਹ ਨੂੰ ਪਰਚਾ ਵੀ ਹੁੰਦਾ। ਇਹੋ ਜਿਹੇ ਹੋਰ ਵੀ ਕਈ ਕੇਸ ਨੇ ਜਿਹੜੇ ਕਿ ਅਗਰ ਦਸ ਮਿੰਟ ਹੀ ਹੋਰ ਕੱਢੇ ਜਾਣ ਤੇ ਬੜੀਆਂ ਬੜੇ ਕੇਸ ਨੇ, ਕੈਸਟ ਬਹੁਤੀ ਲੰਬੀ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਵੀ ਪਰਿਵਾਰ ਹੈ ਜਿਨ੍ਹਾਂ ਦੇ ਕੋਲੋਂ ਇਹਨੇ ਉਹਨਾਂ ਦੇ ਕੋਈ ਪਰਿਵਾਰਕ ਮਸਲੇ ਦੇ ਵਿੱਚ ਬਲੈਕਮੇਲ ਕੀਤਾ ਤੇ ਮੇਰੇ ਖਿਆਲ ਨਾਲ ਦੋ ਕੁ ਸਾਲ ਹੋ ਗਏ ਨੇ, ਉਦੋਂ ਦਾ ਕਰਿਆਨੇ ਦਾ ਸੌਦਾ ਇਹਦੇ ਘਰ ਚ ਉਧਰੋਂ ਫ੍ਰੀ ਆ ਰਿਹਾ। ਇਦਾਂ ਦੇ ਵੀ ਪਰਚੇ, ਇਦਾਂ ਦੇ ਵੀ ਇਹ ਪੱਤਰਕਾਰੀ ਇਦਾਂ ਦੀ ਵੀ ਕਰਦੇ ਨੇ ਕਿ ਕਰਿਆਨੇ ਦਾ
ਦੇਖੋ ਤ੍ਰੇਹਨ ਸਾਹਿਬ, ਇਹਦੇ ਵਿੱਚ ਇੱਕ ਚੀਜ਼ ਦੀ ਮੈਂ ਥੋੜੀ ਐਡ ਕਰ ਦਿਆਂ, ਆਪਣੇ ਦਰਸ਼ਕਾਂ ਨੂੰ ਵੀ ਦੱਸ ਦਿਆਂ ਕਿ ਉਹ ਇੱਕ ਇਹਨੇ ਵੀਡੀਓ ਬਣਾਈ ਜਿਹਦੇ ਵਿੱਚ ਕਹਿ ਰਿਹਾ ਸੀ ਕਿ ਇੱਕ ਬੱਚੀ ਨੂੰ ਇਨਸਾਫ ਦਿਵਾਉਣਾ। ਇਹਦੇ ਨਾਲ ਸਮਾਜ ਸੇਵੀ ਜਥੇਬੰਦੀਆਂ ਵੀ ਕੁਝ ਨਾਲ ਤੁਰੀਆਂ। ਬੜੀ ਅਫਸੋਸ ਦੀ ਗੱਲ ਹੈ ਕਿ ਇਨਸਾਫ ਦੇ ਨਾਂ ਤੇ ਇਸ ਬੰਦੇ ਨੇ ਕੈਸ਼ ਕਰਕੇ ਜਦੋਂ ਇਹਨੂੰ ਪੇ- ਪੈਸੇ ਮਿਲ ਗਏ ਤੇ- ਤੇ ਇਹਨੂੰ ਰਾਸ਼ਨ ਜਿਹੜਾ ਮਹੀਨੇ ਦਾ ਪੂਰੇ ਦਾ ਪੂਰਾ ਮੰਨ ਗਏ ਵੀ ਹਰ ਮਹੀਨੇ ਰਾਸ਼ਨ ਤੇਰੇ ਘਰ ਪਹੁੰਚਿਆ ਕਰੂਗਾ, ਉਹ ਇਨਸਾਫ ਕਿੱਥੇ ਗਿਆ?
ਇਹਨੇ ਉਹਨੂੰ ਕੈਸ਼ ਕਰ।
ਉਹ ਸਮਾਜ ਸੇਵੀਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਉਦੋਂ ਤੇ ਬੜਾ ਰੌਲਾ ਪਾਉਂਦੇ ਸੀ ਕਿ ਇਹ ਇਨਸਾਫ ਦਿਵਾਉਣ ਲੱਗੇ ਆ, ਅੱਜ ਉਸ ਬੱਚੀ ਨੂੰ ਇਨਸਾਫ ਕਿਹਨੇ ਦਵਾਇਆ?
ਦੇਖੋ, ਇਸੇ ਤਰ੍ਹਾਂ ਹੀ ਇਹ ਹੁਣ ਅੱਜ ਮੈਂ ਇੱਕ ਗੱਲ ਹੋਰ ਖੁਲਾਸਾ ਕਰਨਾ ਚਾਹੁੰਦਾ ਕਿ ਬਟਾਲੇ ਦੇ ਵਿੱਚ ਸਾਡੇ ਇੱਕ ਦੋਸਤ ਨੇ, ਕਸ਼ਮੀਰ ਤੋਂ ਆਉਂਦੇ ਆ, ਉਹ ਇੱਥੇ ਅਖਰੋਟ ਬਦਾਮ ਵਗੈਰਾ ਵੇਚਦੇ, ਉਹ ਮੈਨੂੰ ਬੜੀ ਸਿਫਤ ਕਰਨ ਡਏ ਕਿ ਜਦੋਂ ਵੀ ਬਟਾਲੇ ਦੇ ਵਿੱਚ ਐਂਟਰ ਹੋਣਾ ਹੁੰਦਾ ਨਾ ਤੇ ਸਾਨੂੰ ਨਾ ਰੂਹ ਖੁਸ਼ ਹੋ ਜਾਂਦੀ ਹੈ ਕਿ ਬਟਾਲੇ ਦੀ ਐਂਟਰੀ ਦੇ ਉੱਤੇ ਸ਼ਹੀਦ ਭਗਤ ਸਿੰਘ ਦਾ, ਰਾਜਗੁਰੂ ਸੁਖਦੇਵ ਜੀ ਦਾ ਬੋਰਡ, ਇੱਕ ਬੁੱਤ ਲੱਗਾ ਤੇ ਉਹ ਇਹਦੀ ਪਹਿਚਾਣ ਬਣਦਾ ਜਾ ਰਿਹਾ ਵਾ ਕਿ ਬਟਾਲੇ ਦੀ ਐਂਟਰੀ ਐਡੀ ਸੋਹਣੀ ਹੈ ਤੇ ਐਡੀ ਵਧੀਆ ਹੈ। ਇਹੋ ਜਿਹੇ ਐਮਐਲਏ ਨੂੰ ਜਾ ਕੇ ਸ਼ਾਬਾਸ਼ ਦੇਣ ਦੀ ਬਜਾਏ ਉਹਨਾਂ ਦੇ ਕੰਮਾਂ ਦੇ ਵਿੱਚ ਗਲਤੀਆਂ ਕੱਢਣੀਆਂ, ਉਹਨਾਂ ਲੋਕਾਂ ਦੇ ਕੰਮਾਂ 'ਚ ਗਲਤੀਆਂ ਕੱਢਣੀਆਂ, ਉਹ ਕਲੱਬ ਜਿਨ੍ਹਾਂ ਨੇ ਇਹਨੂੰ ਬਣਾਉਣ ਦੇ ਵਿੱਚ ਇੰਨੀ ਮਦਦ ਕੀਤੀ, ਕੀ ਸੋਚਦੇ ਹੋਣਗੇ ਵੀ ਬਟਾਲੇ ਪਿੱਛੇ ਗਾਂਹ ਤੋਂ ਕੰਮ ਨਾ ਕਰੀਏ? ਕੀ ਉਹਨਾਂ ਨੇ ਆਪਣੇ ਕੋਲੋਂ ਵੀ ਪੈਸੇ ਲਾਏ ਕਾਫੀ ਤੇ ਉਹਨਾਂ ਨੇ ਉਹ ਪ੍ਰੋਗਰਾਮ ਵੀ ਕਰਾਇਆ ਤੇ ਉਹਨਾਂ ਲੋਕਾਂ ਦੇ ਵਿੱਚ ਹੀ ਗਲਤੀਆਂ ਉਲਟੀਆਂ ਕੱਢ ਕੇ ਤੇ ਉਹਨਾਂ ਨੂੰ ਥ੍ਰੈਟ ਕਰਨਾ, ਉਹਨਾਂ ਨੂੰ ਉੱਥੇ ਜਾ ਕੇ ਧਰਨਾ ਲਾਉਣਾ। ਫਿਰ ਉਹ ਧਰਨਾ ਜਦੋਂ ਚੱਲਿਆ ਨਾ ਪੰਜ ਸੱਤ ਦਿਨ, ਜਦੋਂ ਵੇਖਿਆ ਵੀ ਕੋਈ ਸੁਣਵਾਈ ਨਹੀਂ ਹੋਈ, ਦੋ ਹੀ ਬੰਦੇ ਇੱਥੇ ਬੈਠੇ ਨੇ, ਤੇ ਬਾਅਦ ਵਿੱਚ ਪੱਜ ਬਣਾ ਲਿਆ ਕਿ ਮੈਂ ਬਿਮਾਰ ਹੋ ਗਿਆ ਤੇ ਮੈਨੂੰ ਚੁੱਕ ਕੇ ਲੈ ਗਏ ਉੱਥੇ ਹਸਪਤਾਲ।
ਵੇਖੋ ਤ੍ਰੇਹਨ ਸਾਹਿਬ, ਉਹ ਹਸਪਤਾਲ ਹੀ ਚੁੱਕੇ, ਪਰ ਜਿਹੜੇ ਇਹਦੇ ਦੋ ਚਾਰ ਝੋਲੀ ਚੁੱਕ ਹੈਗੇ ਆ ਨਾ, ਉਹਨਾਂ ਨੇ ਪਹਿਲਾਂ ਪੰਪ ਦੇ ਕੇ ਗਾੜੀ ਡਾਹ ਲਿਆ।
ਬਿਠਾ ਲਿਆ, ਫਿਰ ਆਪ ਹੀ ਉਹਨਾਂ ਨੇ ਚੁੱਕ ਲਿਆ।
ਜਦੋਂ ਪਤਾ ਲੱਗਾ ਕਿ ਆ ਇਹਦੇ ਮਗਰ ਕੋਈ ਬੰਦਾ ਨਾ ਆਇਆ, ਦੋ ਜਣੇ ਹੈਗੇ ਸੀ, ਇੱਕ ਬੰਦਾ ਗਰਮੀ ਦੇ ਵਿੱਚ ਉੱਠ ਕੇ ਦਰਖਤ ਥੱਲੇ ਬਹਿ ਜਾਂਦਾ ਸੀ ਤੇ ਇਕੱਲਾ ਹੀ ਲੇਟਿਆ ਰਹਿੰਦਾ ਸੀ। ਤੇ ਉਸ ਤੋਂ ਬਾਅਦ ਜਦੋਂ ਇਹਨੇ ਵੇਖਿਆ ਕਿ ਮੇਰੀ ਕੋਈ ਚਾਰਾ ਨਹੀਂ ਚੱਲਿਆ। ਇੱਕ ਹੋਰ ਬੜੀ ਵੱਡੀ ਗੱਲ ਐਡ ਕਰਨੀ ਚਾਹੁੰਦਾ ਕਿ ਆਪਣੇ ਆਪ ਨੂੰ ਪੰਜਾਬ ਪ੍ਰਧਾਨ ਦੱਸਦਾ, ਜੇ ਦੋ ਬੰਦੇ ਇਹਦੇ ਨਾਲ ਆ ਤੇ ਪੰਜਾਬ ਪ੍ਰਧਾਨ ਆ, ਜੇ ਕਿਤੇ ਚਾਰ ਬੰਦੇ ਹੁੰਦੇ ਤੇ ਮੇਰਾ ਖਿਆਲ ਆ ਕਿ ਵਰਲਡ ਵਰਲਡ ਦਾ ਪ੍ਰਧਾਨ ਬਣਨਾ ਚਾਹੀਦਾ ਸੀ।
ਇਹ ਵਰਲਡ ਪ੍ਰਧਾਨ। ਬਿਲਕੁਲ ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਇੱਥੇ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਤੁਸੀਂ ਉਹਨਾਂ ਦੇ ਬਣੇ ਹੋਏ ਬੁੱਤਾਂ ਨੂੰ ਜਾਂ ਉਹਨਾਂ ਦੇ ਏਡੇ ਏਡੇ ਵਧੀਆ ਕੰਮਾਂ ਦੀ ਸ਼ਲਾਘਾ ਨਹੀਂ ਕਰ ਸਕਦੇ, ਪਰ ਸ਼ਹੀਦ ਭਗਤ ਸਿੰਘ ਦੇ ਨਾਂ ਦੀ ਇੱਕ ਯੂਨੀਅਨ ਚਲਾ ਕੇ ਉਸ ਯੂਨੀਅਨ ਦੇ ਨਾਂ ਦੇ ਉੱਤੇ ਤੁਸੀਂ ਇੱਕ ਬਲੈਕਮੇਲਰ ਬੰਦੇ ਨੂੰ ਪੰਜਾਬ ਦਾ ਪ੍ਰਧਾਨ ਲਾਉਣ ਡਏ ਹੋ, ਇਹ ਕਿੱਡੀ ਕੁ ਸੋਹਣੀ ਗੱਲ ਹੈ। ਮੈਂ ਤੇ ਇੱਥੋਂ ਤੱਕ ਕਹਾਂਗਾ ਪ੍ਰਸ਼ਾਸਨ ਨੂੰ ਤੇ ਡੀਸੀ ਸਾਹਿਬ ਨੂੰ ਵੀ ਇੱਕ ਰਿਕੁਐਸਟ ਕਰਾਂਗਾ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਦੇ ਉੱਤੇ ਜ਼ੋਰ ਦਿਆਂਗਾ ਕਿ ਘੱਟੋ ਘੱਟ ਆਪਣੀ ਯੂਨੀਅਨ ਦਾ ਨਾਂ ਹੀ ਬਦਲ ਦਿਓ ਜੇ ਤੁਸੀਂ ਉਹਦੇ ਨਾਂ ਦੇ ਉੱਤੇ ਇਦਾਂ ਠੱਗੀਆਂ ਮਾਰਨੀਆਂ ਜਾਂ ਇਹੋ ਜਿਹੇ ਬੰਦੇ ਇਹਦੇ ਵਿੱਚ ਐਂਟਰ ਕਰਨੇ ਨੇ। ਤੇ
ਇੱਕ ਹੋਰ ਗੁਰਦਾਸਪੁਰ ਰੋਡ ਦੇ ਉੱਤੇ ਇੱਕ ਹੈਗੇ ਆ ਇਲੈਕਟ੍ਰੋਨਿਕ ਦੀ ਦੁਕਾਨ ਚੱਲਦੀ ਆ, ਤੇ ਉਹਦੇ ਵਿੱਚ ਇਹਨਾਂ ਨੇ ਬਲੈਕਮੇਲ ਕਰਕੇ ਤੇ ਉਹਨਾਂ ਨੂੰ ਅੱਜ ਤੱਕ ਵੀ ਸਤਾ ਰਹੇ ਆ।
ਇਹ ਵੀ ਗੱਲ ਸਾਹਮਣੇ ਆਈ ਸੀ। ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਹਾਂ ਕਿ ਪਹਿਲੀ ਗੱਲ ਤੇ ਸਾਬਤ ਕਰਦੀ ਹੈ ਕਿ ਪੱਤਰਕਾਰੀ ਫੀਲਡ ਇੱਕ ਏਡਾ ਵਧੀਆ ਫੀਲਡ ਹੈ ਕਿ ਜਿਹਦੇ ਵਿੱਚ ਜਿਹਨੂੰ ਅਸੀਂ ਸੇਵਾ ਭਾਵਨਾ ਦਾ ਤੇ ਸੇਵਾ ਕਰਨ ਵਾਲਾ, ਇੱਥੇ ਬੜੇ ਬੜੇ ਵਧੀਆ ਪੱਤਰਕਾਰ ਪੈਦਾ ਹੋਏ ਨੇ, ਜਿਨ੍ਹਾਂ ਦੇ ਨਾਮੀ ਪੱਤਰਕਾਰ ਸੁਭਾਸ਼ ਕੋਛੜ, ਇੱਕ ਪ੍ਰਦੀਪ ਲੂਥਰਾ ਜੀ। ਆਉਣ ਵਾਲੀ ਜਨਰੇਸ਼ਨ ਸਾਨੂੰ ਅਜਿਹੇ ਪੱਤਰਕਾਰਾਂ ਦੇ ਇੱਕ ਸਿਰਫ ਇੱਕ ਮੱਛੀ ਪਾਣੀ ਸਾਰੇ ਨੂੰ ਗੰਦਾ ਕਰ ਦਿੰਦੀ ਹੈ। ਉਦਾਹਰਨ ਅੱਜ ਸਾਬਤ ਹੋਣ ਡਈ ਹੈ ਕਿ ਇੱਕ ਇਸ ਸਿਰਫ ਪੱਤਰਕਾਰ ਅਖੌਤੀ ਕਰਕੇ ਸਾਰੇ ਬਟਾਲੇ ਦੇ ਪੱਤਰਕਾਰਾਂ ਨੂੰ ਬਦਨਾਮੀ ਦੇ ਧੱਬੇ ਜਿਹੜੇ ਨੇ ਉਹ ਮਿਲ ਰਹੇ ਨੇ।
ਇੱਕ ਸਭ ਤੋਂ ਵੱਡਾ ਧੱਬਾ ਜਿਹੜਾ ਵਾ ਤ੍ਰੇਹਨ ਸਾਹਿਬ, ਵੇਖੋ ਪਿਛਲੇ ਦਿਨੀ ਇੱਕ ਗੱਲ ਸਾਹਮਣੇ ਆਈ ਸੀ ਕਿ ਇੱਕ ਔਰਤ ਵੱਲੋਂ ਜਿਹੜਾ ਵਿਦੇਸ਼ ਜਾਣ ਦੇ ਨਾਂ ਤੇ ਤੇ ਥੋੜੇ ਜਿਹੇ ਪੈਸੇ ਦਿੱਤੇ ਸੀ, ਉਸ ਤੋਂ ਬਾਅਦ ਉਸ ਔਰਤ ਦਾ ਕੁਝ ਨਸ਼ੀਲੀ ਚੀਜ਼ ਦਵਾ ਕੇ ਜਾਂ ਕਿਸੇ ਵੀ ਤਰੀਕੇ ਨਾਲ ਉਹਦਾ ਰੇਪ ਹੁੰਦਾ ਵਾ, ਬਾਅਦ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਹੈ।
ਹਾਂ। ਪਰਚਾ ਹੋਇਆ ਜੀ ਇਹਦੇ ਉੱਤੇ। ਉਹ ਇਸ ਸ਼ਖਸ ਤੇ ਨਾਲ ਇੱਕ ਬੰਦਾ ਹੋਰ ਹੈ, ਇਹਨਾਂ ਦੇ ਉੱਤੇ ਉਹ ਬਕਾਇਦਾ ਤਿੰਨ ਸੌ ਛਿਹੱਤਰ ਦਾ ਪਰਚਾ ਦਰਜ ਹੈ, ਜਿਹਦੇ ਵਿੱਚ ਇਹਨੇ ਉਹਨੂੰ ਚੈਲੰਜ ਕੀਤਾ ਹਾਈ ਕੋਰਟ ਦੇ ਵਿੱਚ, ਤੇ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਐਸਐਸਪੀ ਸਾਡੇ ਮਾਨਯੋਗ ਬਹੁਤ ਇਮਾਨਦਾਰ ਨੇ, ਉਹਨਾਂ ਨੂੰ ਵੀ ਇਹਨੇ ਬੜਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਇਮਾਨਦਾਰ ਨੇ, ਉਹ ਇਹਨਾਂ ਦੀ ਇਹਨੂੰ ਨਹੀਂ ਗਿੱਦੜ ਭਭਕੀਆਂ ਸਮਝਦੇ। ਉਹਨਾਂ ਨੇ ਡੀਐਸਪੀ ਸਾਹਿਬ ਕੋਲ ਇਨਕੁਆਇਰੀ ਕਰਾਈ, ਜਿਹਦੇ ਵਿੱਚ ਦੋਸ਼ੀ ਪਾਇਆ ਗਿਆ। ਉਹਦੀ ਫਾਈਲ ਬਕਾਇਦਾ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ, ਉਹਦੇ ਵਿੱਚ ਦੋਸ਼ੀ ਪਾਇਆ ਗਿਆ ਦੁਬਾਰਾ ਨਵੇਂ ਸਿਰੋਂ ਇਨਕੁਆਇਰੀ ਚ।
ਹਾਂ ਬਿਲਕੁਲ ਜੀ, ਹਲਫਨਾਮਾ ਦੇ ਕੇ ਪੁਲਿਸ ਨੇ ਉੱਥੇ ਹਾਈ ਕੋਰਟ ਦੇ ਵਿੱਚ ਦਿੱਤਾ ਕਿ ਸ੍ਰੀ ਇਨਕੁਆਰੀ ਦੇ ਵਿੱਚ ਪਾਇਆ ਗਿਆ ਕਿ ਇਹ ਬੰਦਾ ਦੋਸ਼ੀ ਆ। ਇੱਕ ਤ੍ਰੇਹਨ ਸਾਹਿਬ, ਬੜੀ ਵੱਡੀ ਤੇ ਅਫਸੋਸ ਦੀ ਗੱਲ ਆ, ਲੋਕ ਜਦੋਂ ਪੈਸਾ ਕਮਾਉਂਦੇ ਆ ਉਹ ਆਪਣੇ ਪਰਿਵਾਰ ਵਾਸਤੇ ਕਮਾਉਂਦੇ ਆ, ਚਾਹੇ ਦੋ ਨੰਬਰ ਦਾ ਧੰਦਾ ਕਰਦੇ, ਚਾਹੇ ਕਿਸੇ ਇੱਕ ਨੰਬਰ ਦਾ ਧੰਦਾ ਕਰਦੇ, ਇਮਾਨਦਾਰ ਲੋਕ ਵੀ ਬਹੁਤ ਸਾਰੇ ਆ।
ਜੀ
ਵੇਖੋ ਕਿੱਡੀ ਹੈਰਾਨੀ ਦੀ ਗੱਲ ਆ ਕਿ ਇਹਨਾਂ ਆਪਣੀ ਵਾਈਫ, ਛੋਟੇ ਛੋਟੇ ਬੜੇ ਪਿਆਰੇ ਬੱਚੇ ਆ, ਉਹਨਾਂ ਨੂੰ ਵੀ ਘਰੋਂ ਕੱਢ ਦਿੱਤਾ। ਜਿਹੜਾ ਆਪਣੇ ਬੱਚਿਆਂ ਦਾ ਨਹੀਂ ਹੋਇਆ ਤੇ ਆਮ ਪਬਲਿਕ ਦਾ ਜਾਂ ਦੂਸਰੇ ਬੰਦਿਆਂ ਦਾ ਕਿਸ ਤਰ੍ਹਾਂ ਹੋਏਗਾ?
ਇਹਦੀ ਮਿਸਿਜ ਵੱਲੋਂ ਇੱਥੇ ਸਾਡੇ ਮਾਨਯੋਗ ਅਦਾਲਤ ਦੇ ਵਿੱਚ ਕੇਸ ਲਾਇਆ ਗਿਆ ਏ ਕਿ ਮੈਨੂੰ ਖਰਚਾ ਦੇ ਜਾਂ ਤਲਾਕ ਦੇ ਜਾਂ ਕਿਸੇ ਬੰਨੇ ਲੱਗੇ, ਹਨਾ। ਉਹਨਾਂ ਨੂੰ ਵੀ ਇਹ ਥ੍ਰੈਟ ਕਰਦਾ, ਉਹ ਵਿਚਾਰੇ ਬਟਾਲੇ 'ਚ ਡਰਦੇ ਆਉਂਦੇ ਨਹੀਂਗੇ ਵੀ ਇਹਦੇ ਲਿੰਕਸ ਬੜੇ ਇਦਾਂ ਦੇ ਬੰਦਿਆਂ ਨਾਲ ਨੇ। ਠੀਕ ਹੈ ਜੀ। ਆਪ ਇਹਨੇ ਏਡੀ ਤਗੜੀ ਗੱਡੀ ਰੱਖੀ, ਆਪ ਸਭ ਕੁਝ ਕੀਤਾ, ਪਰ ਉਹਦੇ ਬਾਵਜੂਦ ਆਪਣੇ ਬੱਚੇ ਜਿਹੜੇ ਨੇ ਇਹਦੇ, ਉਹਨਾਂ ਨੂੰ ਦੇਣ ਲਈ ਇਹਦੇ ਕੋਲ ਰੋਟੀ ਨਹੀਂ ਹੈਗੀ। ਉਸ ਤੋਂ ਗਾਂਹ ਦੀ ਗੱਲ ਇਹ ਹੈ ਕਿ ਇਹੀ ਸ਼ਖਸ ਜੋ ਹੈ, ਜਿਹੜਾ ਵੀ ਪੱਤਰਕਾਰ ਇਹਦੇ ਖਿਲਾਫ ਬੋਲਦਾ, ਉਸ ਪੱਤਰਕਾਰਾਂ ਦੇ ਪਿੱਛੇ ਜੇ ਵੀ ਇਹਨੇ ਪੰਜ ਚਾਰ ਪੱਤਰਕਾਰਾਂ ਦੇ ਖਿਲਾਫ ਜਾਣਬੁੱਝ ਕੇ ਇੱਕ ਪ੍ਰਾਪੋਗੰਡਾ ਕੀਤਾ, ਜੋ ਬਾਅਦ ਚ ਖੁੱਲ ਗਿਆ। ਠੀਕ ਹੈ। ਇਸੇ ਤਰ੍ਹਾਂ ਹੀ ਇਹਨੇ ਮੇਰੇ ਖਿਲਾਫ ਵੀ ਇਹ ਪੜਯੰਤਰ ਰਚਿਆ, ਜਦੋਂ ਕਿ ਤਿੰਨ ਮਹੀਨੇ ਪਹਿਲਾਂ, ਕਰੀਬ ਤਿੰਨ ਮਹੀਨੇ ਪਹਿਲਾਂ ਮੈਂ ਬਿਮਾਰ ਹੋ ਗਿਆ ਸੀ, ਇਹਨੇ ਮੇਰੇ ਖਿਲਾਫ ਮੇਰੇ ਖਿਲਾਫ ਵੀ ਇੱਕ ਪੋਸਟ ਪਾਈ ਸੀ ਜੀ ਕਿ ਮੈਂ ਜਿਹੜੀ ਹੈ ਨਾ ਕਿਸੇ ਦੀ ਬਿਲਡਿੰਗ ਕਬਜ਼ਾ ਕੇ ਬੈਠਾ ਵਾਂ ਪੰਦਰਾਂ ਸੋਲਾਂ ਸਾਲ ਤੋਂ, ਤੇ ਉਹ ਮਾਨਯੋਗ ਅਦਾਲਤ ਦੇ ਹੁਕਮਾਂ ਨਾਲ ਨਾ ਉਹ ਬਿਲਡਿੰਗ ਜਿਹੜੀ ਹੈ ਨਾ ਉਦੋਂ ਢਾਇਆ ਜਾ ਰਿਹਾ, ਜਦ ਕਿ ਮੇਰੇ ਫਾਦਰ ਸਾਹਿਬ ਵੱਲੋਂ ਸਨ ਅਠਾਹਠ ਦੀ ਖਰੀਦੀ ਹੋਈ ਬਿਲਡਿੰਗ ਦੇ ਵਿੱਚ ਮੈਂ ਅੱਜ ਵੀ ਰਹਿ ਰਿਹਾ। ਮੇਰੀਆਂ ਆਪਣੀਆਂ ਦੁਕਾਨਾਂ ਨੇ, ਉਹਨਾਂ ਦਾ ਕਿਰਾਇਆ ਚੱਲਦਾ ਵਾ, ਜਿਹਦੇ ਸਿਰ ਤੇ ਆਪਾਂ ਰੋਟੀ ਖਾਂਦੇ ਆ।
ਤੇ ਮੈਨੂੰ ਕੋਈ ਅਜਿਹਾ ਜਾਂ ਕਿਸੇ ਦੀ ਜਾਇਦਾਦ ਦੀ ਜਾਂ ਕਿਸੇ ਦੀ ਕੋਈ ਛਿੱਲ ਨਹੀਂ, ਨਾ ਮੈਨੂੰ ਕੋਈ ਬਹੁਤ ਜ਼ਿਆਦਾ ਪੈਸੇ ਦੀ ਲੋੜ ਹੈ। ਆਪਾਂ ਆਪਣਾ ਬੜਾ ਵਧੀਆ ਗੁਜ਼ਰ ਬਸਰ ਜਿਹੜਾ ਨਾ ਕਰ ਰਹੇ ਹਾਂ ਤੇ ਵਧੀਆ ਇੱਕ ਅਖਬਾਰ ਦੇ ਵਿੱਚ ਵੀ ਆਪਾਂ ਕੰਮ ਕਰ ਰਹੇ ਹਾਂ।
ਤ੍ਰੇਹਨ ਸਾਹਿਬ, ਜੇ ਆਪਾਂ ਗੱਲ ਕਰੀਏ ਤੁਹਾਡੀ ਤੇ ਪਿਛਲੇ ਤਿੰਨਾਂ ਚਾਰ ਮਹੀਨਿਆਂ ਤੋਂ ਤੁਸੀਂ ਬਿਮਾਰ ਚੱਲ ਰਹੇ ਹੋ, ਵੱਖ-ਵੱਖ ਹਸ- ਹਸਪਤਾਲਾਂ ਦੇ ਵਿੱਚ ਤੁਹਾਡਾ ਇਲਾਜ ਚੱਲ ਰਿਹਾ, ਉਹਦਾ ਕੀ ਕਾਰਨ ਹੋਇਆ?
ਇਹੀ ਕਾਰਨ ਹੈ, ਇਹ ਸ਼ਖਸ ਕਾਰਨ ਹੈ। ਇਹਨੇ ਮੇਰੇ ਖਿਲਾਫ ਉਹ ਖਬਰਾਂ ਪਾਈਆਂ, ਮੈਨੂੰ ਉਹਦੇ ਵਿੱਚ ਇਹਨੇ ਰਾਵਣ ਦੱਸਿਆ। ਮੇਰੇ ਦਿਮਾਗ ਦੇ ਉੱਤੇ, ਮੇਰੇ ਘਰ ਪਰਿਵਾਰ, ਮੇਰੇ ਬੱਚੇ ਜਵਾਨ, ਉਹਨਾਂ ਨੇ ਮੇਰੇ ਤੇ ਮੇਰੇ ਦਿਮਾਗ ਤੇ ਬਹੁਤ ਬੜੀ ਲੜਾਈ, ਜਿਹਦੇ ਕਰਕੇ ਮੇਰਾ ਘੱਟੋ ਘੱਟ ਅਪਰੋਕਸੀਮੇਟਲੀ ਦੋ ਢਾਈ ਤਿੰਨ ਲੱਖ ਰੁਪਈਆ ਸਿਰਫ ਟੈਸਟਾਂ ਤੇ ਜਾਂ ਇਦਾਂ ਦੇ ਸਿਸਟਮ ਤੇ ਖਤਮ ਹੋ ਗਿਆ, ਜਿਹਦੇ ਵਾਸਤੇ ਹੁਣ ਮੈਂ ਪ੍ਰੋਪਰ ਅਜੇ ਜਲਦੀ ਠੀਕ ਹੋਣ ਤੋਂ ਬਾਅਦ ਇਹਨੇ ਇਹਦੇ ਉੱਤੇ ਬਕਾਇਦਾ ਉਹ ਕਾਰਵਾਈ ਕਰਾਉਣ ਲਈ ਮੈਂ ਲਾਸਟ ਅਦਾਰੇ ਤੱਕ, ਮੈਂ ਜਿੱਥੋਂ ਤੱਕ ਮੇਰੀ ਜ਼ੋਰ ਲੱਗਾ ਮੈਂ ਲਗਾਵਾਂਗਾ, ਕਿਉਂਕਿ ਇਹਨੇ ਮੇਰੀ ਜ਼ਿੰਦਗੀ ਨੂੰ ਦਾਅ ਤੇ ਲਾਇਆ, ਮੇਰਾ ਮੇਰੀ ਇੱਜ਼ਤ ਨੂੰ ਲਲਕਾਰਿਆ, ਮੇਰੇ ਇੱਜ਼ਤ ਦੇ ਖਿਲਾਫ ਬੋਲਿਆ। ਮੈਂ ਇਹਨੂੰ ਕਿਸੇ ਕੀਮਤ ਤੇ ਨਹੀਂ ਬਖਸ਼ਾਂਗਾ, ਕਿਉਂਕਿ ਇਹ ਇਹਨੂੰ ਮੈਂ ਕਾਨੂੰਨੀ ਤੌਰ ਦੇ ਉੱਤੇ ਇਹਦੇ ਨਾਲ ਲੜਾਈ ਲੜਾਂਗਾ। ਹਾਂ, ਮੇਰੀ ਇਹਦੇ ਨਾਲ ਜਾਤੀ ਤੌਰ ਤੇ ਹੋਰ ਕੋਈ ਰੰਜਿਸ਼ ਨਹੀਂ। ਮੈਂ ਤੇ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਸੀ ਕਿ ਇਹ ਜੇਕਰ ਪੱਤਰਕਾਰੀ ਵੀ ਕਰਨਾ ਚਾਹੁੰਦਾ ਵਾ ਤਾਂ ਸਾਫ਼ ਸੁਥਰੀ ਕਰੇ, ਤੇ ਜੇ ਇਹਨੇ ਇਦਾਂ ਲੋਕਾਂ ਨੂੰ ਬਲੈਕਮੇਲ ਕਰਨਾ ਵਾ ਤੇ ਬੜੇ ਕਾਰੋਬਾਰ ਹੋਰ ਨੇ, ਉਹ ਕਰ ਲੇ, ਪੱਤਰਕਾਰੀ ਕਰਨੀ। ਪੱਤਰਕਾਰੀ ਦੀ ਗੱਲ ਸੁਣ ਲਓ, ਬੜੇ ਪੰਜਾਂ ਸੱਤਾਂ ਦਸਾਂ ਅਦਾਰਿਆਂ ਦੇ ਵਿੱਚ, ਦਸਾਂ ਅਦਾਰਿਆਂ 'ਚ, ਘੱਟੋ ਘੱਟ ਦਸਾਂ ਅਦਾਰਿਆਂ ਦੇ ਵਿੱਚ ਇਹਨੇ ਪੱਤਰਕਾਰੀ ਲੈਣ ਦੀ ਕੋਸ਼ਿਸ਼ ਕੀਤੀ।
ਤ੍ਰੇਹਨ ਸਾਹਿਬ, ਕਾਰੋ- ਕਾਰੋਬਾਰ ਕਾਰੋਬਾਰ ਕਰਨ ਵਾਸਤੇ ਇਨਵੈਸਟ।
ਦੋ ਚੋਂ ਅਦਾਰਿਆਂ ਨੇ, ਵਧੀਆ ਅਦਾਰਿਆਂ ਨੇ ਇਹਨੂੰ ਲਿਆ ਵੀ, ਪਰ ਜਦੋਂ ਚੰਦ ਹੀ ਪੰਜਾਂ ਸੱਤਾਂ ਦਿਨਾਂ ਬਾਅਦ ਹੀ ਇਹਦਾ ਸਾਰੀ ਹਿਸਟਰੀ ਉੱਥੇ ਪਹੁੰਚੀ ਤੇ ਉਹਨਾਂ ਨੇ ਇਹਨੂੰ ਬਾਹਰ ਕੱਢ ਦਿੱਤਾ, ਕਿਉਂਕਿ ਉਹ ਇਹਦੀ ਸਾਰੀ ਹਿਸਟਰੀ ਇਹਦੇ ਤੋਂ ਬਾਅਦ ਉੱਥੇ ਪਹੁੰਚ ਜਾਂਦੀ, ਕੋਈ ਨਾ ਕੋਈ ਦੱਸ ਦਿੰਦਾ।
ਹੁਣ ਇੱਕ ਚੀਜ਼ ਵੇਖੋ ਵੀ ਇਹਨ ਆਪਣਾ ਜਿਹੜਾ ਫੇਸਬੁੱਕ ਪੇਜ ਬਣਾਇਆ, ਉਹਦੇ ਤੇ ਖਬਰ ਉਹੀ ਸੈਂਡ ਕਰਦਾ ਵਾ ਜਿਹਦੇ ਕੋਲੋਂ ਚਾਰ ਪੈਸੇ ਲੈਣੇ ਆ। ਪੱਤਰਕਾਰਤਾ ਤੇ ਉਹ ਆ ਗਰੀਬਾਂ ਦੀ ਆਵਾਜ਼ ਚੁੱਕੇ, ਲੋਕਾਂ ਦੇ ਡੇਲੀ ਖਬਰਾਂ ਆਉਣ ਡਈਆਂ ਵਾ। ਕਦੀ ਕ-
ਇੱਕ ਖਬਰ ਸਾਬਤ ਕਰਦੇ ਕਿ ਇਹਨੇ ਕਿਸੇ ਗਰੀਬ ਦੀ ਆਵਾਜ਼ ਚੁੱਕਣ ਲਈ ਲਾਈ ਹੋਏ। ਨੰਬਰ ਦੋ, ਜਿਹੜੇ ਇਹਦੇ ਨਾਲ ਦੋ ਚਾਰ ਟਟਪੂੰਜੀਏ ਜੇ ਬਣ ਗਏ ਨੇ, ਆ ਜਿਹੜੇ ਰਲੇ ਨੇ ਝੋਲੀ ਚੁੱਕ ਜੇ, ਇਹ ਵੀ ਅਮ, ਜਿੱਥੋਂ ਤੱਕ ਮੇਰੀ ਨੌਲੇਜ ਆ ਕਿ ਇਹਨਾਂ ਦੇ ਵਿੱਚੋਂ ਵੀ ਅੱਧਿਆਂ ਕੁ ਬੰਦਿਆਂ ਦੇ ਉੱਤੇ ਕ੍ਰਿਮੀਨਲ ਪਰਚੇ ਹੋਏ ਨੇ।
ਜੇ ਰਵੀ ਰੰਧਾਵੇ ਦੀ ਗੱਲ ਕੀਤੀ ਜਾਵੇ,
ਨਹੀਂ, ਅਸੀਂ ਉਹ ਰਵੀ ਰੰਧਾਵੇ ਦੀ ਗੱਲ ਕਿਉਂ ਕਰੀਏ? ਰਵੀ ਰੰਧਾਵਾ ਤੇ ਇਹਦਾ ਪਿਓਰ ਸਾਥੀ ਹੈ ਨਾ। ਕੁਝ ਲੋਕ ਇਹਦਾ ਜਾਏ ਗਾਹੇ ਬਗਾਹੇ ਵੀ ਅਹ, ਜਿਹੜੇ ਸਾਥ ਦਿੰਦੇ ਨੇ, ਉਹ ਵੀ ਇਹ ਇਸੇ ਕੈਟਾਗਰੀ ਦੇ ਨੇ ਇਹਦੇ ਸਾਥੀ, ਠੀਕ ਹੈ। ਤੀਜੀ ਗੱਲ ਇਹ ਆ ਕਿ ਮੈਂ ਪੂਰੇ ਮੀਡੀਆ ਸਾਹਮਣੇ, ਇਸ ਦੁਨੀਆ ਦੇ ਸਾਹਮਣੇ ਪ੍ਰਣ ਕਰਨਾ ਵਾ ਕਿ ਮੇਰਾ ਇਹਦੇ ਨਾਲ ਕੋਈ ਵੀ ਅਜਿਹਾ ਕੋਈ ਲੈਣ ਦੇਣ ਨਹੀਂ ਹੈਗਾ। ਨਾ ਮੇਰੀ ਇਹਨੇ ਜ਼ਮੀਨ ਨੱਪੀ, ਨਾ ਮੇਰੀ ਇਹ ਕੋਈ ਬਿਲਡਿੰਗ ਦੇ ਖਤਰਾ, ਨਾ ਮੈਨੂੰ ਇਹਦੀ ਇਹਦੇ ਤੋਂ ਕੋਈ ਖਤਰਾ। ਮੈਨੂੰ ਸਿਰਫ ਇਹ ਹੈ ਕਿ ਮੇਰੀ ਇੱਜ਼ਤ ਨੂੰ ਖਤਰਾ ਵਾ, ਮੇਰੀ ਇੱਜ਼ਤ ਦੇ ਉੱਤੇ ਮਤਲਬ ਗਲਤ ਇਲਜ਼ਾਮ ਲਗਾ ਕੇ ਇਹ ਕਰ ਰਿਹਾ ਵਾ ਜੋ, ਤੇ ਮੈਂ ਉਹਦੇ ਵਿੱਚ ਇਹਨੂੰ ਕਦੀ ਨਹੀਂ ਬਖਸ਼ਾਂਗਾ। ਉਹ ਮੈਂ ਇਹਦੇ ਤੇ ਹਾਈ ਕੋਰਟ ਤੱਕ ਜਾਣਾ ਪਿਆ, ਸੁਪਰੀਮ ਕੋਰਟ ਤੱਕ ਜਾਣਾ ਪਿਆ, ਮੈਂ ਜ਼ਰੂਰ ਜਾਵਾਂਗਾ।
ਤ੍ਰੇਹਨ ਸਾਹਿਬ, ਜਿੱਦਾਂ ਗੱਲ ਕੀਤੀ ਜਾਵੇ, ਹੱਲੇ ਤੱਕ ਰੇਪ ਵਾਲੇ ਕੇਸ ਦੇ ਵਿੱਚ ਹੱਲੇ ਤੱਕ ਹਾਈ ਕੋਰਟ ਦੇ ਵਿੱਚ ਜ਼ਮਾਨਤ ਜਿਹੜੀ ਆ ਵਿਚਾਰ ਅਧੀਨ ਆ।
ਕਿਉਂਕਿ ਪਹਿਲਾਂ ਕੋਰਟ ਦੇ ਸਟੇ ਲਗਾ ਹੋਇਆ ਸੀ।
ਹਾਂ ਹਾਂ ਬਿਲਕੁਲ, ਉਹਦੇ ਵਿੱਚ ਇਹਦੀ ਕੋਈ ਜ਼ਮਾਨਤ ਨਹੀਂ ਹੋਈ, ਅਜੇ ਵੀ ਇਹ ਵਿਚਾਰ ਅਧੀਨ ਆ। ਤੇ ਇਹਦੇ ਵਿੱਚ ਇਹਨੇ ਤੇ ਜਿਹੜਾ ਕੇਸ ਇਹਨੂੰ ਲੱਭਦਾ ਵਾ ਨਾ, ਉਹਦੇ ਵਿੱਚ ਇਹ ਮੇਰਾ ਨਾਂ ਲਿਖਾ ਦਿੰਦਾ। ਕੋਈ ਇਹਦੇ ਆ ਹੁਣ ਛੋਟੇ ਬ੍ਰਦਰ ਦਾ ਨਾਂ ਲਿਖਾਉਣ ਡਿਆ, ਜਦ ਕਿ ਉਹਦੇ ਘਰ ਦੇ ਵਿੱਚ ਉਹ ਬੰਦਾ ਲੱਕੜ ਦਾ ਮਿਸਤਰੀ ਲੱਗਾ। ਉਹਨੂੰ ਪੁਲਿਸ ਪੁਲਿਸ ਵਾਲਿਆਂ ਨੇ ਰੋਕਿਆ, ਉਹਨੇ ਸੱਦਿਆ ਵੀ ਮਤਲਬ ਮੈਂ ਆਪਣੇ ਮਾਲਕ ਨੂੰ ਸੱਦ ਕੇ ਦੱਸਾਂ ਵੀ ਮਤਲਬ ਮੈਨੂੰ ਰੋਕਿਆ। ਉਹਨੇ ਦੱਸਿਆ ਆਪਣਾ, ਉਹਨੇ ਵੀ ਉਹ ਨੋਨ ਆ ਜੀ, ਗੱਲ ਮੁੱਕੀ। ਇਹ ਉਹਦੇ ਵਿੱਚ ਲੈ ਜਾਂਦਾ ਵਾ ਕਿ ਜਿਹੜਾ ਗਾਂਧੀ ਚੌਂਕ ਹੈ ਨਾ, ਉਹ ਇਹਨੇ ਖਰੀਦਿਆ ਹੋਇਆ, ਉਹਦੇ ਵਿੱਚ ਕੈਮਰਾ ਲਗਾਇਆ ਹੋਇਆ ਵਾ, ਉਹਦੇ ਵਿੱਚ ਕੈਮਰਾ ਲਗਾਇਆ ਹੋਇਆ ਇਹਨੇ ਆਪਣੇ ਦਫ਼ਤਰ 'ਚ, ਦਫ਼ਤਰ ਦਾ ਗਾਂਧੀ ਚੌਂਕ ਤੋਂ ਉੱਪਰ ਦੋਹਰੀ ਮੰਜ਼ਿਲ 'ਚ ਲਾਗੇ ਪੈਂਦਾ। ਕੀ ਇਹਦੇ ਪਿਓ ਨੇ ਇਹਨੂੰ ਰਜਿਸਟਰੀ ਕਰਾ ਕੇ ਦਿੱਤੀ ਸੀ ਗਾਂਧੀ ਚੌਂਕ ਦੀ, ਤੇ ਜਾਂ ਇਹਨੇ ਹੁਣ ਖਰੀਦ ਲਿਆ, ਤੇ ਜਾਂ ਪ੍ਰਸ਼ਾਸਨ ਨੇ ਇਹਨੂੰ ਗਾਂਧੀ ਚੌਂਕ ਪੱਕਾ ਦੇ ਦਿੱਤਾ ਵੀ ਜਿਹੜਾ ਗਾਂਧੀ ਚੌਂਕ ਦੇ ਵਿੱਚੋਂ ਦੀ ਜਿਹੜਾ ਲੰਘੇਗਾ ਉਹ ਬਹਿਲ ਬਹਿਲ ਦਾ ਪਰਚਾ, ਬਹਿਲ ਉਹਦੇ ਤੇ ਪਰਚਾ ਕਰਾ ਸਕਦਾ।
ਵੇਖੋ ਜੀ, ਇਹ ਤੁਹਾਡੇ ਤੇ ਵੀ ਦਰਖਾਸਤ ਦਿੱਤੀ ਸੀ ਜਦੋਂ ਚਾਰ ਸੌ ਬਵੰਜਾ ਦਾ ਪਰਚਾ ਲੱਗਾ, ਮੇਰੇ ਤੇ ਵੀ ਦਿੱਤੀ, ਫੋਟੋਆਂ ਕਢਾ ਕੇ ਮਾਨਯੋਗ ਐਸਐਸਪੀ ਸਾਹਿਬ ਨੂੰ।
ਹਾਂ, ਮੈਂ ਤੇ ਆਖਣ ਡਿਆ ਕਿ ਇਹ ਉਹਦੇ ਵਿੱਚੋਂ ਦੀ ਮੈਂ ਮੋਟਰਸਾਈਕਲ ਦੇ ਉੱਤੋਂ ਦੀ ਲੰਘਿਆ ਤੇ ਮੇਰੇ ਤੇ ਦਰਖਾਸਤ ਦਿੱਤੀ ਸੀ, ਮੇਰੇ ਤੇ ਵੀ ਇਹਨੇ ਦਰਖਾਸਤ ਦਿੱਤੀ। ਤੇ ਜਦ ਕਿ ਸਾਡੇ ਜੇ ਐਸਐਸਪੀ ਇੰਟੈਲੀਜੈਂਟ ਸੀ, ਉਹਨਾਂ ਨੇ ਇੱਕ ਵਧੀਆ ਮਤਲਬ ਅਫਸਰ ਦਾ ਡਿਊਟੀ ਲਾਈ ਤੇ ਅਸੀਂ ਉਹਦੇ ਵਿੱਚ ਸਾਫ਼ ਬਿਲਕੁਲ ਸਾਫ਼ ਪਵਿੱਤਰ ਬਚ ਗਏ। ਨਹੀਂ ਤੇ ਅਗਰ ਇਹਨੇ ਗੁੰਮਰਾਹ ਕਰਨ ਦੀ ਗੱਲ ਕੀਤੀ ਜਾਵੇ ਤੇ ਇਹਨੇ ਬਹੁਤ ਕੋਸ਼ਿਸ਼ ਕੀਤੀ ਸਾਨੂੰ ਗੁੰਮਰਾਹ ਕਰਕੇ। ਤੇ ਉਹਦੇ ਵਿੱਚ ਤੀਜੀ ਗੱਲ ਇੱਕ ਹੋਰ ਸਾਹਮਣੇ ਜਿਹੜੀ ਮੇਰੇ ਦਿਮਾਗ 'ਚ ਆਈ ਹੈ ਕਿ ਜਿਹਨਾਂ ਦੇ ਕੋਲ ਇਹ ਕਿਰਾਏ ਤੇ ਰਹਿੰਦਾ ਸੀ, ਕਰੀਬ ਦੋ ਸਾਲ ਇਹ ਕਿਰਾਏ ਤੇ ਰਿਹਾ। ਗੱਲ ਵੈਸੇ ਦੋ ਸਾਲ ਪੁਰਾਣੀ, ਉਦੋਂ ਉਹਦੇ ਕੋਲ ਨਵੇਂ ਨਵੇਂ ਜੇ ਪੈਸੇ ਨਹੀਂ ਸੀ ਆਏ ਉਦੋਂ, ਅਜੇ ਮਤਲਬ ਠੱਗੀਆਂ ਠੋਰੀਆਂ ਦਾ ਇਹਦਾ ਸਿਸਟਮ ਨਹੀਂ ਤਾਂ ਪੂਰੀ ਤਰ੍ਹਾਂ ਨਹੀਂ ਚੱਲਿਆ।
ਹਲੇ ਧੰਦਾ ਪੂਰੀ ਇਹ ਨਹੀਂ ਚੱਲਿਆ।
ਤੇ ਇਹਨੇ ਦੋ ਸਾਲ ਉਹਨਾਂ ਦੇ ਕੋਲ ਰਿਹਾ ਤੇ ਇੱਕ ਰੁਪਈਆ ਨਹੀਂ ਦਿੱਤਾ। ਉਹਨਾਂ ਨੇ ਆਖਿਆ ਚੱਲ ਕੋਈ ਗੱਲ ਨਹੀਂ, ਪਰਿਵਾਰ ਆ। ਉਦੋਂ ਪਰਿਵਾਰ ਇਹਦੀ ਜਨਾਨੀ ਮਿਸਿਜ ਨਾਲ ਬੱਚੇ ਰਹਿੰਦੇ ਸੀ। ਉਹਨਾਂ ਨੇ ਜਦੋਂ ਇਹਨੇ ਮਿਸਿਜ ਨੂੰ ਵੀ ਕੱਢਤਾ, ਸਾਰਿਆਂ ਨੂੰ ਕੱਢਤਾ, ਤੇ ਬਾਅਦ ਦੇ ਵਿੱਚ ਉਹਨਾਂ ਨੇ ਕਿਰਾਇਆ ਮੰਗਿਆ ਤੇ ਇਹਨਾਂ ਨੇ ਉਹਨਾਂ ਨੂੰ ਡੇਲੇ ਵਿਖਾਏ। ਡੇਲੇ ਵਿਖਾਉਣ ਤੇ ਉਹਨਾਂ ਨੇ ਫੜ ਲਿਆ, ਛੱਲੀਆਂ ਵਾਂਗ ਇਹਨੂੰ ਘੱਟੋ ਘੱਟ ਪੰਦਰਾਂ ਮਿੰਟ ਉਹਨਾਂ ਨੇ ਗਲੀ 'ਚ ਲੰਮੇ ਪਾ ਕੇ ਕੁੱਟਿਆ, ਜੁੱਤੀਆਂ ਮਾਰੀਆਂ ਨੇ, ਠੀਕ ਹੈ। ਤੇ ਉੱਥੋਂ ਜਾਨ ਛੁਡਾ ਕੇ ਭੱਜਿਆ ਵੀ, ਬਕਾਇਦਾ ਵੀਡੀਓ ਬਣੀ ਉਹਦੀ ਵੀ, ਉਹ ਵੀਡੀਓ ਵੀ ਅੱਜ ਵੀ YouTube ਦੇ ਉੱਤੇ ਤੁਰੀ ਫਿਰਦੀ ਹੈ।
ਵੀਡੀਓ ਵੀਡੀਓਗ੍ਰਾਫੀ ਵੀ ਹੈਗੀ। ਹਾਂਜੀ,
ਪਰ ਇਹ ਏਡਾ ਢੀਠ ਜੇ ਤੇ ਕਿਰਾਇਆ ਉਹਨਾਂ ਨੂੰ ਫਿਰ ਵੀ ਨਹੀਂ ਦਿੱਤਾ, ਅੱਜ ਵੀ ਨਹੀਂ ਦਿੱਤਾ, ਹਜੇ ਤੱਕ ਨਹੀਂ ਦਿੱਤਾ।
ਰਵੀ ਰੰਧਾਵੇ ਨੇ ਤੇ ਇਹਨਾਂ ਨੇ ਰਲ ਕੇ ਇੱਕ ਚੰਡੀਗੜ੍ਹ ਦੇ ਲਾਗੇ ਸੱਤ ਲੱਖ ਰੁਪਏ ਦੀ ਠੱਗੀ ਮਾਰੀ ਔਰ ਰਵੀ ਰੰਧਾਵੇ ਤੇ ਪਰਚਾ ਆ ਗਿਆ।
ਬਿਲਕੁਲ, ਬਾਹਰ ਭੇਜਣ ਦੇ ਨਾਲ।
ਇਹ ਠੱਗੀ ਦੇ ਵਿੱਚ ਇਹ ਠੱਗ ਦੋ ਜਾਣੇ ਜਿਹੜੇ ਠੱਗ ਆ, ਉਹਨਾਂ ਨੇ ਅਹ ਕੱਲੇ ਰਵੀ ਤੇ ਪਰਚਾ ਆ ਗਿਆ ਤੇ ਇਸ ਠੱਗ ਨੂੰ ਅੱਧਾ ਹਿੱਸਾ ਮਿਲ ਗਿਆ।
ਤੁਹਾਨੂੰ ਅਜੇ ਇਹਦੇ ਵਿੱਚ ਇੱਕ ਹੋਰ ਗੱਲ ਦਾ ਨਹੀਂ ਪਤਾ। ਉਹ ਵਿਚਾਰੇ ਆਪਣੇ ਪੈਸੇ ਲੈਣ ਲਈ ਰਵੀ ਰੰਧਾਵੇ ਦੇ ਪਿੰਡ ਗਏ, ਉਹਨੇ ਉਲਟਾ ਉਹਨਾਂ ਦੇ ਉੱਤੇ ਪਰਚਾ ਕਰਾਤਾ ਵੀ ਇਹ ਮੇਰੇ ਘਰ ਆਣ ਕੇ ਪੈ ਗਏ ਨੇ। ਦੋ ਮਹੀਨੇ ਉਹ ਜੇਲ੍ਹ ਚ ਰਹਿ ਕੇ ਆਪਣੀ ਜ਼ਮਾਨਤ ਕਰਾ ਕੇ ਨਾ, ਜਦੋਂ ਜਾ ਕੇ ਉਹਨਾਂ ਨੇ ਰੌਲਾ ਪਾਇਆ ਚੰਡੀਗੜ੍ਹ, ਜਿਹੜਾ ਵੀ ਉਹਨਾਂ ਦਾ ਸੰਬੰਧਿਤ ਥਾਣਾ ਸੀ, ਉਦੋਂ ਵਿਚਾਰਿਆਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਉਹਨਾਂ ਜਾ ਕੇ ਉੱਥੇ ਰੌਲਾ ਪਾਇਆ ਤੇ ਫੇਰ ਇਹਨਾਂ ਦੇ ਉੱਤੇ ਪਰਚਾ ਹੋਇਆ ਵਾ, ਇਹਦੇ ਤੇ ਰਵੀ ਰੰਧਾਵੇ ਤੇ ਪਰਚਾ ਹੋਇਆ। ਠੀਕ ਹੈ ਜੀ, ਅਜਿਹੇ ਤੇ ਇਹਦੇ ਕੰਮ ਨੂੰ
ਆਪਣੀ ਘਰ ਦੀ ਨੂੰ ਛੱਡ ਕੇ ਅੱਜ ਬਾਹਰ ਅਯਾਸ਼ੀਆਂ ਦਾ ਇੱਕ ਤੇ ਪਰਦਾਫਾਸ਼ ਹੋ ਗਿਆ।
ਅਸੀਂ ਨਹੀਂ ਕਰਦੇ। ਇਹ ਕਿਸੇ ਦੀ ਮਿਲੀ ਭੁਗਤ ਹੈ ਜਾਂ ਜੋ ਵੀ ਹੈਗਾ ਵਾ, ਕੋਈ ਕਿਸੇ ਦੀ ਸਹਿਮਤੀ ਹੈ ਜਾਂ ਕੀ ਹੈ ਜੋ ਕਰਦੇ ਆ। ਜੇ ਧੱਕੇਸ਼ਾਹੀ ਕੀਤੀ ਹੈ ਤੇ ਇੱਥੇ ਪਰਚਾ ਹੋ ਗਿਆ। ਜੇ ਆਪਣੀ ਮਰਜ਼ੀ ਨਾਲ ਕੋਈ ਕਰਦਾ ਵਾ ਤੇ ਜੋ ਮਰਜ਼ੀ ਕੋਈ ਕਰੇ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਅਜਿਹੇ ਲੋਕਾਂ ਦਾ ਪੱਤਰਕਾਰੀ ਫੀਲਡ 'ਚ ਕੋਈ ਲੈਣ ਦੇਣ ਨਹੀਂ। ਅਜਿਹੇ ਲੋਕ ਕਿਸੇ ਪੰਜਾਬ ਦੇ ਤੇ ਪ੍ਰਧਾਨ ਬਣਨ ਦੇ ਕੀ ਗੱਲ ਆ, ਇਹ ਦੂਰ ਦੂਰ ਤੱਕ ਇਹਨਾਂ ਲੋਕਾਂ ਨੂੰ ਕੋਈ ਵੀ ਅਹੁਦਾ ਨਹੀਂ ਮਿਲਣਾ ਚਾਹੀਦਾ। ਲੋਕ ਇਹਨਾਂ ਤੋਂ ਗੁਰੇਜ਼ ਕਰਨ, ਅਜਿਹੇ ਲੋਕਾਂ ਤੋਂ ਬਚ ਕੇ ਰਹਿਣ, ਸਾਡੀ ਪੁਰਜ਼ੋਰ ਅਪੀਲ ਹੈ। ਇੰਨੀਆਂ ਗੱਲਾਂ ਦੇ ਕਹਿਣ ਦੇ ਨਾਲ ਹੀ ਅਗਰ ਮੈਂ ਕਿਤੇ ਵੀ ਝੂਠਾ ਪਾਇਆ ਜਾਂਦਾ, ਮੈਂ ਸੌ ਥਾਂ ਦੇ ਉੱਤੇ ਜਿੱਥੇ ਕਹੋ, ਇਹ ਅਗਰ ਸਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲ ਕਰਨ ਦੀ ਲੋੜ ਹੈ ਜਾਂ ਚਾਹੁੰਦੇ ਨੇ ਤੇ ਅਸੀਂ ਮਤਲਬ ਮੰਦਰ ਨੂੰ ਮੰਨਦਾ, ਅਸੀਂ ਵੀ ਮੰਨਦੇ ਹਾਂ, ਗੁਰਦੁਆਰਾ ਸਾਹਿਬ ਨੂੰ ਮੰਨਦਾ, ਸਾਂਝੀ ਜਗ੍ਹਾ ਵਾ ਗੁਰਦੁਆਰਾ ਚਲੇਸ਼ਵਰ ਸਾਹਿਬ ਮੰਦਰ ਧਾਮ, ਅਸੀਂ ਉੱਥੇ ਬਹਿ ਕੇ ਇਹਦੇ ਨਾਲ ਕਿਸੇ ਤਰ੍ਹਾਂ ਦੀ ਵੀ ਗੱਲ ਕਰਨ ਨੂੰ ਤਿਆਰ ਆ। ਇਹ ਜਦੋਂ ਚਾਹਵੇ ਜਦੋਂ ਚਾਹਵੇ ਸਾਨੂੰ ਦੋ ਘੰਟੇ ਪਹਿਲਾਂ ਦੱਸ ਕੇ ਅਸੀਂ ਇਹਦੇ ਨਾਲ ਸਾਹਮਣੇ ਵਾਰਤਾਲਾਪ ਕਰਨ ਨੂੰ ਤਿਆਰ ਆ। ਲੜਾਈ ਵਾਲੀ ਦੇ ਇਹਦੇ ਵਿੱਚ ਗੱਲ ਕੋਈ ਨਹੀਂ ਗੀ। ਇਹਦੇ ਵਿੱਚ ਚਾਰ ਸੋਝੀਦਾਰ ਬੰਦੇ ਨਾਲ ਚਾਹੀਦੇ ਨੇ ਜਿਹੜੇ ਕਿ ਵਧੀਆ ਤਰੀਕੇ ਨਾਲ।
ਵੇਖੋ ਜੀ, ਅਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਆਖਿਆ ਵੇ ਨਾਰੀ ਨੂੰ ਬੜਾ ਉੱਚਾ ਅਹ, ਸੁੱਚਾ ਜਿਹੜਾ ਮਾਣ ਦਿੱਤਾ, ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ।
ਮਾਨ ਦਿੱਤਾ, ਮਾਨ
ਲੇਕਿਨ ਬਟਾਲੇ ਦੇ ਇੱਕ ਪੱਤਰਕਾਰ ਤੇ ਇੱਕ ਲੇਡੀਜ਼ ਨੂੰ ਇੰਨਾ ਜ਼ਿਆਦਾ ਭੰਡਿਆ, ਜਲੀਲ ਕੀਤਾ, ਬੰਟੀ ਬਬਲੀ ਤੱਕ ਕਿਹਾ ਗਿਆ।
ਜਲੀਲ ਕੀਤਾ ਗਿਆ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਵੀ ਕੇਸ ਅਦਾਲਤ 'ਚ ਚੱਲਣ ਡਿਆ ਵਾ। ਜਦੋਂ ਇਹਦਾ ਦੇਣਾ ਜੇ ਅੱਜ ਚਾਰ ਪੈਸੇ ਆ, ਠੀਕ ਆ, ਹੋ ਸਕਦਾ ਇਹ ਕੋਈ ਦੋ ਚਾਰ ਇਦਾਂ ਦੇ ਲੋਕਾਂ ਨੂੰ ਖਰੀਦ ਕੇ ਤੇ ਆਪਣਾ ਬਚਾਅ ਕਰੀ ਜਾਂਦਾ, ਪਰ ਜਦਣ ਵੀ ਇਨਸਾਫ ਦੀ ਗੱਲ ਹੋਈ, ਅਜਿਹੇ ਲੋਕਾਂ ਨੂੰ ਭੱਜਦਿਆਂ ਰਾਹ ਨਹੀਂ ਲੱਭਣਾ। ਮੈਂ ਸਿਰਫ ਪਬਲਿਕ ਦੇ ਕੋਲੋਂ ਆਪਣੀਆਂ ਗਲਤੀਆਂ ਦੀ ਮਾਫੀ ਮੰਗਣਾ ਵਾਂ ਕਿ ਜੇ ਮੇਰੇ ਕੋਲੋਂ ਕਿਸੇ ਪਬਲਿਕਲੀ ਜਾਂ ਕਿਸੇ ਦੇ ਧਰਮ ਪ੍ਰਤੀ ਜਾਂ ਦੇਸ਼ ਪ੍ਰਤੀ ਜਾਂ ਆਪਣੇ ਦੇਸ਼ ਦੇ ਸ਼ਹੀਦਾਂ ਪ੍ਰਤੀ ਕੋਈ ਲਫ਼ਜ਼ ਵੀ ਗਲਤ ਹੋਇਆ ਤਾਂ ਉਹਦੀ ਮੈਂ ਮਾਫੀ ਮੰਗਣਾ ਵਾਂ। ਧੰਨਵਾਦ। ਜੈ।
ਜੈ ਹਿੰਦ।
ਦਾਸ ਵਿਜੇ ਤ੍ਰੇਹਨ ਬਟਾਲਾ ਤੋਂ। ਇੱਕ ਰਮੇਸ਼ ਬਹਿਲ ਨਾਂ ਦਾ ਜੋ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਹੈ, ਮੈਂ ਤਾਂ ਵੈਸੇ ਉਹਨੂੰ ਬੜਾ ਨਿਖੇਧ ਕਹਿੰਦਾ, ਕਿਉਂਕਿ ਇੱਕ ਜਿਹੜਾ ਬਲੈਕਮੇਲਰ ਹੋਏ, ਜਿਹੜਾ ਬਲਾਤਕਾਰੀ ਹੋਏ, ਉਹ ਕਦੀ ਪੱਤਰਕਾਰ ਨਹੀਂ ਬਣ ਸਕਦਾ। ਨਾ ਉਹ ਕਦੀ ਜ਼ਿੰਦਗੀ 'ਚ ਬਣਿਆ ਤੇ ਨਾ ਉਹਨੇ ਬਣਨਾ, ਕਿਉਂਕਿ ਸਾਡੇ ਬਹੁਤ ਸੰਬੰਧ ਨੇ ਪੱਤਰਕਾਰ ਵੀਰਾਂ ਨਾਲ। ਬਟਾਲੇ ਦੇ ਪੱਤਰਕਾਰ ਸਾਡੀਆਂ ਬੜੀਆਂ ਹਸਤੀਆਂ ਨੇ ਸਾਰੇ, ਅਸੀਂ ਇਹਨਾਂ ਦਾ ਸਤਿਕਾਰ ਕਰਦੇ ਹਾਂ, ਸ਼ੁਰੂ ਤੋਂ ਸਾਡਾ ਪਿਆਰ ਹੈ। ਇੱਕ ਇਹ ਵਿੱਚ ਨਵਾਂ ਹੀ ਆ ਗਿਆ ਜਿਹੜਾ ਆਪਣੇ ਆਪ ਨੂੰ ਪੱਤਰਕਾਰ ਦੱਸਦਾ ਔਰ ਇਹ ਹਰ ਬੰਦੇ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦਾ ਤੇ ਕੈਸ਼ ਕਰਦਾ ਹਰ ਇੱਕ ਨੂੰ। ਮੈਂ ਸਭ ਤੋਂ ਪਹਿਲਾਂ ਕਹਿੰਦਾ ਵੀ ਜਿਹੜੀ ਗਾਂਧੀ ਚੌਂਕ ਹੈ, ਇਹ ਇਹਦੇ ਪਿਓ ਦੀ ਹੈ? ਇਹਦੇ ਪਿਓ ਨੇ ਬੈਕ ਕਰਾਈ ਜਾਂ ਇਹਦੇ ਪਿਓ ਨੇ ਬੈਕ ਕਰਾਈ ਆਪਣੇ ਨਾਂ ਤੇ, ਇਹ ਦੱਸੇ। ਕਿਉਂਕਿ ਗਾਂਧੀ ਚੌਂਕ ਦੇ ਵਿੱਚ ਕੋਈ ਵੀ ਇਨਸਾਨ ਜਾ ਸਕਦਾ, ਕੋਈ ਵੀ ਬਟਾਲੇ ਦਾ, ਬਟਾਲੇ ਦੇ ਲੱਗਦੇ ਪਿੰਡ, ਕੋਈ ਦੂਜੇ ਸ਼ਹਿਰ ਤੋਂ ਆਏ, ਜਿਹੜਾ ਵੀ ਆਏਗਾ ਗਾਂਧੀ ਚੌਂਕ 'ਚ ਉਹਦਾ ਰਸਤਾ ਬਣਦਾ, ਕਿਉਂਕਿ ਅੱਗੇ ਮੇਨ ਗਾਂਧੀ ਚੌਂਕ ਸਾਡਾ ਮੇਨ। ਜੇ ਇਹਨੇ ਬੈਕ ਕਰਾਈ ਹੈ, ਸਾਨੂੰ ਕੋਈ ਪ੍ਰਸ਼ਾਸਨ ਅਧਿਕਾਰੀ ਰੋਕੇ, ਅਸੀਂ ਰੁਕ ਜਾਂਗੇ ਵੀ ਇਹਨੇ ਵਾਕਈ ਬੈਕ ਕਰਾਈ, ਸਾਨੂੰ ਕਾਗਜ਼ ਵਿਖਾ ਦੇਣ, ਅਸੀਂ ਨਹੀਂ ਜਾਵਾਂਗੇ। ਫਿਰ ਅਸੀਂ ਨਹੀਂ ਜਾਵਾਂਗੇ ਤੇ ਕੋਈ ਵੀ ਨਹੀਂ ਜਾਏਗਾ, ਇਕੱਲਾ ਰਹੇ ਉੱਥੇ। ਉੱਦਾਂ ਵੀ ਤੇ ਪੱਤਰਕਾਰ ਵਿਚਾਰਾ ਇਕੱਲਾ ਹੀ ਹੈ, ਆਪਣੇ ਆਪ ਨੂੰ ਕਹਿੰਦਾ ਮੈਂ ਪੰਜਾਬ ਦਾ ਪ੍ਰਧਾਨ ਆ ਤੇ ਹੈਗਾ ਵਿਚਾਰਾ ਇਕੱਲਾ ਹੀ, ਨਾਲ ਇਹਦੇ ਕੋਈ ਤੁਰਦਾ ਨਹੀਂ। ਸੋ ਗੱਲ ਇਹ ਆ, ਇਹਨੇ ਇੱਕ ਇਲਜ਼ਾਮ ਲਾਇਆ ਮੇਰੇ ਤੇ, ਮੈਨੂੰ ਜਾਨੋਂ ਮਾਰਨ ਦੀ ਸਾਜ਼ਿਸ਼ ਕੀਤੀ ਗਈ। ਮੈਨੂੰ ਪਹਿਲਾਂ ਦੱਸੋ, ਮੇਰਾ ਇਹਦੇ ਨਾਲ ਕੋਈ ਵੰਡ ਨਹੀਂ, ਕੋਈ ਵਿਹਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੈਨੂੰ ਮੈਂ ਮਾਰ ਕੇ ਜਾਂ ਮੈਂ ਕਿੰਨੇ ਕੁ ਤੱਕ ਮਾਰਿਆ? ਵਿਜੇ ਤ੍ਰੇਹਨ ਨੇ ਅੱਜ ਤੱਕ ਕੀੜੀ ਵੀ ਨਹੀਂ ਜਾਈ ਨਹੀਂ ਮਾਰੀ। ਪੈਰ ਹਮੇਸ਼ਾ ਵੇਖ ਕੇ ਰੱਖਦਾ ਵੀ ਕਿਤੇ ਮੇਰੇ ਕੋਲ ਪਾਪ ਨਾ ਹੋ ਜੇ। ਤੇ ਮੈਂ ਕਿਸੇ ਦੀ ਜਾਨ ਲੈਣ ਵਾਲਾ ਕੌਣ ਆ? ਮੇਰਾ ਕੋਈ ਇਸ ਤਰ੍ਹਾਂ ਦਾ ਵਿਚਾਰ ਨਹੀਂ, ਨਾ ਕੋਈ ਇਸ ਤਰ੍ਹਾਂ ਦਾ ਵਿਚਾਰ ਕਦੀ ਜ਼ਿੰਦਗੀ 'ਚ ਬਣ ਸਕਦਾ, ਨਾ ਮੈਂ ਕਦੀ ਕਿਸੇ ਨਾਲ ਕਦੀ ਮਾੜਾ ਖਿਲਵਾੜ ਕੀਤਾ। ਤੇ ਨਾਲੇ ਤੇਰੇ ਵਰਗੇ ਨੂੰ ਤੇ ਫਿੱਟੇ ਮੂੰਹ ਨਹੀਂ ਕਹਿਣਾ ਚਾਹੀਦਾ, ਸਾਰਾ ਦਿਨ ਨਹੀਂ ਅਹ, ਸਹੀ ਨਿਕਲਣਾ ਸਾਡਾ। ਸੋ ਗੱਲ ਇਹ ਆ ਕਿ ਜਿਹੜਾ ਸਾਡਾ ਲੱਕੜ ਵਾਲਾ ਮਿਸਤਰੀ ਸੀਗਾ, ਉਸ ਨੇ ਮੈਨੂੰ ਟੈਲੀਫੋਨ ਕੀਤਾ, ਮੈਨੂੰ ਕਹਿੰਦਾ ਵੀ ਮੈਨੂੰ ਪੀਸੀਆਰ ਨੇ ਰੋਕਿਆ, ਤੇ ਮੈਂ ਦੋ ਮਿੰਟ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਬੰਦਾ ਬਿਲਕੁਲ ਜੀ ਜਾਇਜ਼ ਹੈ, ਕਿਸੇ ਤਰ੍ਹਾਂ ਦਾ ਸ਼ੱਕ 'ਚ ਨਾ ਲਿਆਓ, ਮੈਂ ਜ਼ਿੰਮੇਵਾਰ ਹਾਂ ਜੇ ਇਹਦੀ ਕੋਈ ਗੱਲ ਹੈ। ਉਹ ਵਿਚਾਰਾ ਬਹੁਤ ਵਧੀਆ ਇਨਸਾਨ ਸੀ, ਮੈਂ ਉਹਦੀ ਇੱਕ ਜ਼ਿੰਮੇਵਾਰੀ ਦਿੱਤੀ ਤੇ ਮੈਂ ਦੇ ਕੇ ਆ ਗਿਆ। ਇਹ ਮੇਰਾ ਗਾਂਧੀ ਚੌਕ ਜਾਣ ਦਾ ਗੁਨਾਹ ਹੋ ਗਿਆ ਕਿ ਮੈਂ ਕਿਸੇ ਦਾ ਕਾਤਲ ਬਣ ਚੱਲਿਆ? ਜਾਂ ਤੁਸੀਂ ਕਿਤੇ ਹਥਿਆਰ ਵੇਖ ਲਿਆ ਮੇਰੇ ਹੱਥ 'ਚ? ਮੈਂ ਜ਼ਿੰਦਗੀ 'ਚ ਕਦੀ ਡੰਡਾ ਵੀ ਨਹੀਂ ਫੜਿਆ, ਮੈਨੂੰ ਲੋੜ ਹੀ ਨਹੀਂ। ਪਰਮਾਤਮਾ ਮੇਰੇ ਨਾਲ ਹੈ, ਸੱਚੇ ਪਾਤਸ਼ਾਹ, ਭੈਣਾਂ ਭਰਾ ਮੇਰੇ ਮੇਰੇ ਨਾਲ ਨੇ। ਠੀਕ ਹੈ, ਜਿਹੜਾ ਬੰਦਾ ਸਹੀ ਚੱਲਦਾ ਉਹਦੇ ਨਾਲ ਰੱਬ ਖੜਾ ਹੁੰਦਾ, ਉਹਦੇ ਨਾਲ ਦੁਨੀਆ ਖੜੀ ਆ। ਸਾਡੇ ਨਾਲ ਦੁਨੀਆ ਖੜੀ, ਸਾਡੇ ਭੈਣਾਂ ਭਰਾ ਖੜੇ ਆ, ਸਾਨੂੰ ਮਾਣ ਹੈ।